ਅਸੀਂ ਜੋ ਸਾਨੂੰ ਜਾਨਾ ਲਾਣਾ ਲਾ ਦਿਓ। ਨਜਾਇਜ਼
ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਹਾਂ, GURUHARSAHAI ਮਾਰਕੀਟ ਕਮੇਟੀ ਦੇ ਬਾਹਰ ਆੜਤੀਆਂ ਵੱਲੋਂ ਧਰਨਾ ਲਗਾ ਦਿੱਤਾ ਗਿਆ ਹੈ। ਧਰਨਾ ਕਿਉਂ ਲਗਾਇਆ ਗਿਆ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਅੱਧੀ ਰਾਤ ਲਾਈਵ ਹੋਣ ਦਾ ਕਾਰਨ ਕੀ ਹੈਗਾ, ਪੂਰੀ ਗੱਲਬਾਤ ਵੀ ਤੁਹਾਨੂੰ ਦਿਖਾ ਦਿੰਦੇ ਹੈਗੇ ਆ। ਗੱਲਬਾਤ ਸਿੰਮੂ ਹੋਰੀ ਬੈਠੇ। ਸਿੰਮੂ ਜੀ, ਕੀ ਮਸਲਾ ਜੀ?
ਝੋੜਨੇ ਅਸੀਂ ਵਪਾਰ, ਪਰ ਅਸੀਂ
ਮਸਲਾ ਹੈ ਜੀ, ਅਸੀਂ ਕਿਸਾਨਾਂ ਦਾ ਤੋਲ ਤੋਲ ਰਹੇ ਹਾਂ, ਸੀਜ਼ਨ ਪੂਰੇ ਜ਼ੋਰਾਂ ਤੇ ਚੱਲ ਰਿਹਾ, ਬਟ ਮਾਰਕੀਟ ਕਮੇਟੀ ਦਾ ਜੋ ਡਿਪਾਰਟਮੈਂਟ ਹੈ ਉਹ ਰਾਤ ਨੂੰ ਸਾਢੇ ਨੌ ਵਜੇ ਆ ਕੇ ਸਾਰੇ ਆੜ੍ਹਤੀ ਵੀਰਾਂ ਨੂੰ ਦੁਕਾਨ ਤੇ ਕੰਡੇ ਚੈੱਕ ਕਰਦੇ ਨੇ।
ਆ ਤੁਹਾਡੇ ਨਾਲ ਵੇਖੋ ਜੀ ਸਾਹਮਣੇ ਇਹ ਮੈਡਮ ਦਾ
ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਦਿਨ ਦੇ ਟਾਈਮ ਜਦੋਂ ਮਰਜ਼ੀ ਆਓ, ਰਾਤ ਨੂੰ ਕਿਉਂਕਿ ਦਿਨੇ ਗਰਮੀ ਹੁੰਦੀ ਬਹੁਤ ਜ਼ਿਆਦਾ, ਰਾਤ ਦੇ ਟਾਈਮ ਬੰਦੇ ਕੰਮ ਤੇ ਲੱਗਦੇ ਨੇ, ਬੰਦੇ ਇਹਨਾਂ ਨੂੰ ਵੇਖ ਕੇ ਉਥਲ ਪੁਥਲ ਮੱਚ ਜਾਂਦੀ, ਬੰਦੇ ਭੱਜ ਜਾਂਦੇ ਨੇ।
ਅਸੀਂ ਉਹਨਾਂ ਅੱਜ ਤੱਕ ਨਾ ਕੱਲ
ਤਿੰਨ ਚਾਰ ਵਾਰੀ ਰਿਕੁਐਸਟ ਕੀਤੀ, ਕੱਲ੍ਹ ਦੇ ਪਰਸੋਂ ਤੋਂ, ਅੱਜ ਫਿਰ ਸਾਢੇ ਨੌ ਵਜੇ ਕੰਡੇ ਚੈੱਕ ਕਰਨ ਆਏ ਨੇ। ਅਸੀਂ ਕੋਈ ਜ਼ਿਮੀਂਦਾਰ ਕੋਈ ਕੰਪਲੇਂਟ ਕਰਦਾ ਸਾਡੇ ਖਿਲਾਫ ਤੇ ਜ਼ਰੂਰ ਆਉਣ, ਜੀ ਆਇਆਂ ਨੂੰ,
ਤੈਨੂੰ ਕੀ ਡਰ ਹੈ?
ਮੈਡਮ ਤੋਂ ਪਰੇਸ਼ਾਨ ਨੇ ਗੁਰੂ ਹਰਸਹਾਏ ਦੀ ਸਾਰੀ ਆੜ੍ਹਤੀ ਐਸੋਸੀਏਸ਼ਨ।
ਅਸੀਂ ਉਹਨਾਂ ਦਾ ਪੂਰਾ ਸਮਰਥਨ ਕਰ ਰਹੇ ਹਾਂ। ਮੰਡੀ ਦੇ ਵਿੱਚ ਜਿਹੜਾ ਮਾਲ ਤੁਲਿਆ ਪਿਆ ਤਿੰਨ ਦਿਨ ਤੋਂ, ਉਹ ਤਕਰੀਬਨ ਹੀ ਗੱਟੇ ਘਟ ਰਹੇ ਨੇ, ਵੱਧ ਨਹੀਂ ਰਹੇ।
ਮੈਡਮ ਪ੍ਰਾਈਵੇਟ ਬੰਦਿਆਂ ਨੂੰ, ਇਹਨਾਂ ਦਾ ਦੋਸ਼ ਹੈ ਕਿ ਮੈਡਮ ਪ੍ਰਾਈਵੇਟ ਬੰਦਿਆਂ ਨੂੰ ਨਾਲ ਲੈ ਕੇ ਆਉਂਦੇ ਨੇ ਤੇ ਸਾਨੂੰ ਬਿਨਾਂ ਮਤਲਬ ਤੋਂ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਸ਼ਾਇਦ ਇਹਨਾਂ ਨੂੰ ਕਿਸੇ ਨੇ ਸ਼ੱਕ ਪਾਇਆ ਵੀ ਆੜ੍ਹਤੀਏ ਮਾਲ ਵੱਧ ਤੋਲ ਰਹੇ ਨੇ, ਜੋ ਇਹ ਚੈਕਿੰਗ ਸਾਢੇ ਨੌ ਵਜੇ ਰਾਤ ਨੂੰ ਦਸ ਵਜੇ ਤੱਕ ਚੈਕਿੰਗ ਕਰਨ ਨਿਕਲਦੇ ਨੇ।
ਇੱਥੇ ਤਕਰੀਬਨ ਗੁਰੂ ਹਰਸਹਾਏ ਦੇ ਸਾਰੇ ਆੜ੍ਹਤੀਏ ਬੈਠੇ ਨੇ।
ਸਾਡੀ ਇਹ ਮੰਗ ਹੈ, ਜੇਕਰ ਸਾਡਾ ਮਾਲ ਜੋ ਸਟੈਕ ਹੋਇਆ ਪਿਆ ਚੌਵੀ ਘੰਟੇ ਦੇ ਵਿੱਚ ਲਿਫਟਿੰਗ ਕਰਾਉਣ,
ਜਨਾਬ, ਕੀ ਦਿੱਕਤ ਆ ਰਹੀ ਹੈ ਜੀ?
ਗੱਲ ਪ੍ਰੋਬਲਮ ਕੀ ਹੈ,
ਜੇਕਰ ਉਹਦੀ ਸ਼ੋਰਟੇਜ ਆਉਂਦੀ ਉਹਦੀ ਜ਼ਿੰਮੇਵਾਰ ਦਫ਼ਤਰ ਮਾਰਕੀਟ ਕਮੇਟੀ ਹੋਏਗੀ ਜਾਂ ਇੰਸਪੈਕਟਰ ਏਜੰਸੀ ਵਾਲੇ ਹੋਣਗੇ।
ਕਾਰੋਬਾਰ ਬੰਦੇ, ਸਾਰੇ ਕਾਰੋਬਾਰੀ ਬੰਦੇ ਆ, ਕਾਰੋਬਾਰ ਕਰਦੇ ਆ, ਕੋਈ ਦੋ ਨੰਬਰ ਦਾ ਬੰਦਾ ਹੈ ਨਹੀਂ ਇਹ।
ਅੱਛਾ, ਕੋਈ ਪ੍ਰਾਈਵੇਟ ਬੰਦਿਆਂ ਦੀ ਵੀ ਗੱਲ ਆ ਰਹੀ, ਪ੍ਰਾਈਵੇਟ ਬੰਦੇ ਆ ਕੇ ਪ੍ਰੈਸ਼ਰ ਪਾ ਰਹੇ ਨੇ।
ਠੀਕ ਆ, ਉਹਦਾ ਪੈਸਾ ਵੰਡਦੇ ਖਿਲਾਰਦੇ ਆ।
ਪ੍ਰਾਈਵੇਟ ਬੰਦੇ ਨਹੀਂ, ਉਹ ਮੈਡਮ ਦੇ ਨਾਲ ਤਿੰਨ ਚਾਰ ਬੰਦੇ ਹੈਗੇ ਨੇ, ਜੋ ਮੈਡਮ
ਰਾਤ ਨੂੰ ਸਾਨੂੰ ਇਹ ਮੈਡਮ ਆਪਣੇ ਚੇਅਰ
ਮੈਡਮ ਕੌਣ? ਮੈਡਮ ਕੌਣ ਹੈ?
ਤੇ ਇਹ ਰਾਤ ਨੂੰ ਨਾਲ ਦੋ ਤਿੰਨ ਪ੍ਰਾਈਵੇਟ ਬੰਦੇ ਹੁੰਦੇ ਆ, ਨਾਲ ਦੋ ਇੱਕ ਸਾਡੇ
ਮੈਡਮ ਸੁਸ਼ੀਲ ਬੱਟੀ ਜੋ ਚੇਅਰਮੈਨ ਬਣੇ ਨੇ ਮਾਰਕੀਟ ਕਮੇਟੀ ਦੇ,
ਅੱਛਾ, ਅੰਦਰ ਮੌਜੂਦ ਨੇ?
ਆਪਣੇ ਸਾਹਿਲ ਵੀ ਹੁੰਦੇ ਆ ਜਾਂ ਕੋਈ ਦਰਸ਼ਨ
ਇਸ ਟਾਈਮ ਅੰਦਰ ਮੌਜੂਦ ਨੇ ਜੀ।
ਅੱਛਾ।
ਸਾਰੀ ਮੰਡੀ 'ਚ ਉਹਨਾਂ ਰਾਉਂਡ ਕੱਢਿਆ ਸੀ।
ਕੋਈ ਵੀ ਇੱਕ ਨਾਲ ਸੈਕਟਰੀ ਸਾਹਿਬ ਖੁਦ ਫਿਰਦੇ ਰਹੇ ਨਾਲ, ਪਰ ਨਾਲ ਪ੍ਰਾਈਵੇਟ ਪ੍ਰਾਈਵੇਟ ਬੰਦਿਆਂ ਦਾ ਕੀ ਹੱਕ ਸਾਡੇ ਕੰਡੇ ਚੈੱਕ ਕਰਨ ਦਾ?
ਅਸੀਂ ਰਿਕੁਐਸਟ ਕੀਤੀ ਸੀ ਵੀ ਦਿਨ ਦੇ ਟਾਈਮ ਜਦੋਂ ਮਰਜ਼ੀ ਉਹ ਸਹਿਯੋਗ ਦੇਣ ਨੂੰ ਤਿਆਰ ਆ, ਕੰਡੇ ਚੈੱਕ
ਹੂੰ
ਮੈਡਮ ਤਾਂ ਖੜੇ ਖੜ ਜਾਂਦੇ ਆ, ਉਹ ਪ੍ਰਾਈਵੇਟ ਬੰਦਾ ਸਾਡਾ ਇਹ ਵੱਟਾ ਨਹੀਂ ਸਹੀ ਹੈਗਾ, ਫੋਨ ਚੱਕ ਲੈਂਦੇ ਆ, ਵੀਡੀਓ ਬਣਾਉਣ ਲੱਗ ਪੈਂਦੇ।
ਕਰੋ, ਗੱਟੇ ਚੈੱਕ ਕਰੋ, ਜੋ ਮਰਜ਼ੀ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਸਹਿਯੋਗ ਦੇਣ ਨੂੰ ਤਿਆਰ ਆ, ਬਟ ਦਿਨ ਟਾਈਮ ਜਦੋਂ ਮਰਜ਼ੀ ਆਉਣ, ਸਾਡੇ ਲਾਇਸੈਂਸ ਚੈੱਕ ਕਰਨ, ਤੋਲਿਆਂ ਦੇ ਲਾਇਸੈਂਸ ਚੈੱਕ ਕਰਨ, ਕੰਡੇ ਚੈੱਕ ਕਰਨ,
ਪ੍ਰਾਈ- ਅਸੀਂ ਚੋਰ ਹੈਗੇ ਦੱਸੋ ਯਾਰ? ਅਸੀਂ ਪੈਸਾ ਲਾਇਆ
ਹੂੰ
ਸਹਿਯੋਗ ਦੇਣ ਨੂੰ ਤਿਆਰ ਆ, ਬਟ ਰਾਤ ਦੇ ਟਾਈਮ ਸਾਢੇ ਨੌ ਦਸ ਵਜੇ ਕਿਸੇ ਟਾਈਮ ਅਸੀਂ ਆੜ੍ਹਤ ਤੇ ਮੌਜੂਦ ਨਹੀਂ ਹੁੰਦੇਗੇ।
ਜ਼ਿਮੀਂਦਾਰ ਨੂੰ, ਪੈਸਾ ਵੰਡਦੇ ਜ਼ਿਮੀਂਦਾਰਾਂ ਦਾ, ਸਾਡਾ ਨੌ ਮਾਸ ਦਾ ਇੱਕ ਰਿਸ਼ਤਾ ਹੈ। ਉੱਥੇ ਜਾ ਕੇ ਕ- ਕੰਡੇ ਚੈੱਕ ਹੁੰਦੇ, ਜ਼ਿਮੀਂਦਾਰ ਚਾਰ ਬੈਠੇ
ਹੂੰ
ਬੰਦਿਆਂ ਦੇ ਆ ਕੇ ਦਬਾਅ ਪੈਂਦਾ, ਬੰਦੇ ਕੰਮ ਛੱਡ ਕੇ ਭੱਜ ਜਾਂਦੇ ਨੇ।
ਹੁੰਦੇ ਆ, ਜ਼ਿਮੀਂਦਾਰ ਦੇ ਮਨ ਚ ਆਉਂਦਾ ਯਾਰ ਸ਼ਾਇਦ ਵਾਕਈ ਆੜ੍ਹਤੀਆ ਗਲਤ ਹੈ,
ਹੂੰ
ਛੇ ਦਿਨ ਦੇ ਵਿੱਚ ਫਸਲ ਆਈ ਏ, ਨੱਬੇ ਪਰਸੈਂਟ ਫਸਲ ਛੇ ਦਿਨ ਚ ਆ ਗਈ, ਜਿਹੜੀ ਅੱਗੇ ਇੱਕ ਮਹੀਨੇ ਚ ਤੁਲਦੀ ਏ।
ਵੱਧ ਤੋਲੀ ਜਾਂਦਾ। ਅੱਜ ਮੇਰਾ ਕੰਡਾ ਚੈੱਕ ਹੋਇਆ, ਪੰਜ ਸੌ ਗ੍ਰਾਮ ਗੱਟਾ ਮੇਰਾ ਵਜਨ ਉੱਡਿਆ ਪਿਆ।
ਹੂੰ
ਸਾਡੀ ਕੰਪਲੇਂਟ ਕੀਤੀ ਹੈ ਵੀ ਆੜ੍ਹਤੀਆ ਕੋਈ ਚਾਹੇ ਵੀ ਅਸੀਂ ਅਸੀਂ ਸਾਨੂੰ ਸਾਬਤ ਕਰਾਉਣ, ਸਾਡੀ ਕੰਪਲੇਂਟ ਆਈ ਹੈ, ਅਸੀਂ ਦੇਣਦਾਰ ਹੋਵਾਂਗੇ।
ਜੀ।
ਉਸ ਗੱਲ ਦੇ ਅਸੀਂ ਗੁਨਾਹਗਾਰ ਹਾਂ। ਜੇ ਅਸੀਂ
ਇਸ ਨੌ ਮਾਸ ਦੇ ਰਿਸ਼ਤੇ ਨੂੰ ਕੌਣ ਤੋੜ ਰਿਹਾ ਹੈ?
ਮਾਰਕੀਟ ਕਮੇਟੀ ਗੁਰੂ ਸਾਹਿਬ ਮਿਲ ਕੇ ਸਾਰੇ
ਕੌਣ ਹੈ ਮਾਰਕੀਟ ਕਮੇਟੀ ਦਾ? ਕੀ ਪ੍ਰੈਸ਼ਰ ਹੈ ਤੁਹਾਡੇ ਤੇ?
ਬਾਈ ਨੇਮ?
ਕਿਉਂ ਇਹ ਕੀਤਾ ਜਾ ਰਿਹਾ? ਤੁਸੀਂ ਧਰਨਾ ਲਾਤਾ।
ਸਾਹਿਲ ਜੀ, ਸਾਹਿਲ ਸੌਰੀ ਸਤਪਾਲ ਜੀ, ਗੱਲ ਇਹ ਆ ਵੀ ਰਾ- ਕੰਡੇ ਚੈੱਕ ਕਰਨ ਸਾਨੂੰ ਕੋਈ ਪ੍ਰੋਬਲਮ ਨਹੀਂ।
ਸਤਪਾਲ ਜੀ।
ਸਾਡੇ ਤੋਂ ਕੰਡਿਆਂ ਦੇ ਰਸੀ- ਜੇ ਸਾਡੇ ਪਾਸਿੰਗ ਆ ਉਹ ਵੇਖਣੀ, ਉਹ ਵੇਖਣਾ। ਸਾਡੇ ਕੋਲ ਸਵੇਰੇ ਅਸੀਂ ਨੌ ਵਜੇ ਸਾਡੇ ਕੋਲ ਸੁਬਾਹ ਆਉਣ, ਦਸ ਵਜੇ ਆਉਣ, ਗਿਆਰਾਂ ਵਜੇ ਆਉਣ, ਦਿਨ ਵੇਲੇ ਆਉਣ, ਰਾਤ ਨੂੰ ਕਿਸੇ ਭੈਣ ਕਿਸੇ ਵੀ ਸੱਜਣ ਵੀਰ ਦੀ ਕਿਸੇ ਦਾ ਕੋਈ ਉੱਥੇ ਜ਼ਿਮੀਂਦਾਰ ਬੈਠੇ ਡਰਿੰਕ ਵੀ ਕੀਤੀ ਹੁੰਦੀ ਹੈ, ਉਹ ਲੇਡੀਜ਼ ਮੈਡਮ ਹੈ। ਅਗਰ ਕੋਈ ਜ਼ਿਮੀਂਦਾਰ ਬਹਿਸ ਕਰਨ ਲੱਗ ਪਏ।
ਕੌਣ ਮੈਡਮ ਨੇ ਜਿਹੜੇ ਪਰੇਸ਼ਾਨ ਕਰ ਰਹੇ ਨੇ? ਕੌਣ?
ਚੇਅਰਮੈਨ ਸਾਹਿਬ ਸੁਸ਼ੀਲ ਬੱਟੀ ਜੀ।
ਅੱਛਾ, ਕੀ ਰੋਲਾ ਕੀ ਆ?
ਰੌਲਾ ਸਾਡਾ ਕਿਸੇ ਨਾਲ ਕੋਈ, ਸਾਡਾ ਤਾਂ ਕੋਈ ਰੌਲਾ ਨਹੀਂਗਾ। ਉਹ ਰੌਲਾ ਬਣਾਈ ਸਾਡੇ ਨਾਲ ਬਿਨਾਂ- ਬਿਨਾਂ ਗੱਲ ਸਾਨੂੰ ਪਰੇਸ਼ਾਨ ਕਰਦੇ ਪਏ ਆ।
ਹੂੰ
ਵੀ ਰਾਤ ਨੂੰ ਅਸੀਂ ਅਸੀਂ ਕਹਿੰਦੇ ਵੀ ਦਿਨੇ ਕੰਡੇ ਆਓ, ਦਿਨੇ ਚੈੱਕ ਜਦੋਂ ਮਰਜ਼ੀ ਕਰੋ, ਅਸੀਂ ਕਿਹੜਾ ਚੋਰ ਹੈਗੇ? ਕੋਈ ਜਿਹੜਾ ਮਰਜ਼ੀ ਇੱਕ ਵਾਢੋ ਅਸੀਂ ਲੱਗ ਪੈਂਦੇ ਆ ਇੱਕ ਦੁਕਾਨ ਤੋਂ, ਜਿੰਨੇ ਸਾਡੇ ਗੱਟੇ ਚੈੱਕ ਕਰਨੇ, ਸਟੈਕ ਲੱਗੇ ਪਏ, ਗੱਟੇ ਚੈੱਕ ਕਰ ਲਓ।
ਤੁਹਾਨੂੰ ਪਤਾ ਵੀ ਜਿਹੜੀ ਲੋਡਿੰਗ ਹੈ, ਲੋਡਿੰਗ ਸਰਕਾਰ ਕਹਿੰਦੀ ਬਹੱਤਰ ਘੰਟੇ, ਬਹੱਤਰ ਘੰਟਿਆਂ ਦੀ ਲੋਡਿੰਗ ਨਹੀਂ ਹੋ ਸਕਦੀ, ਕਦੇ ਵੀ ਨਹੀਂ ਹੋ ਸਕਦੀ। ਕੋਈ ਬੰਦਾ ਸਾਫ ਮੈਂ ਕਹਿੰਦਾ ਕੋਈ ਵੀ ਕਹਦੇ ਵੀ ਬਹੱਤਰ ਘੰਟਿਆਂ ਦੀ ਲੋਡਿੰਗ ਹੋ ਜੂਗੀ, ਨਹੀਂ ਹੋ ਸਕਦੀ ਕਦੇ, ਅੱਜ ਤੱਕ ਨਹੀਂ ਹੋਈ ਕਦੇ।
ਨਾਲੇ ਲਗਾਤਾਰ ਦੋ ਦਿਨ ਦਾ ਸਹਿਯੋਗ ਅਸੀਂ ਦੇ ਰਹੇ ਹਾਂ ਜੀ।
ਤੇ ਸਾਨੂੰ ਹਰ ਤੁਸੀਂ ਤੁਹਾਨੂੰ ਇਹ ਦੱਸ ਦਈਏ, ਸਾਨੂੰ ਸ਼ੋਲਟੀਆਂ ਭਰ ਭਰ ਕੇ ਅਸੀਂ ਕਮਲੇ ਹੋਏ ਪਏ ਆ। ਕਿੰਨੀ ਅਸੀਂ ਦਾਮੀ ਕਮਾ ਲੈਂਦੇ ਹੋਵਾਂਗੇ? ਚਾਰ ਰੁਪਏ ਗੱਟਾ ਤਾਂ ਅਸੀਂ ਪਾ ਰਹੇ ਆ ਸਟੈਕ ਦਾ। ਅਸੀਂ ਜ਼ਿਮੀਂਦਾਰ, ਇੱਕ ਜ਼ਿਮੀਂਦਾਰ ਕਹੇ ਅਸੀਂ ਚਾਰ ਰੁਪਏ ਗੱਟਾ ਕਿਸ ਤੋਂ ਕੱਢਦੇ ਆ? ਅਸੀਂ ਸਟੈਕ ਦਾ ਸਟੈਕ ਲੱਗੇ ਪਏ ਦਾਣਾ ਮੰਡੀ ਚੈੱਕ ਕਰ ਲਓ, ਅਸੀਂ ਕੱਢਦੇ ਕਿਸ ਤੋਂ ਸਟੈਕ? ਜਿਹੜੀ ਲੋਡਿੰਗ ਹੋ ਰਹੀ, ਸਰਕਾਰ ਸਾਨੂੰ ਦੋ ਰੁਪਏ ਚੌਂਹਠ ਪੈਸੇ ਦਿੰਦੀ ਹੈ, ਪੰਜ ਰੁਪਏ ਗੱਟਾ ਦੇ ਕੇ ਲੋਡਿੰਗ ਕਰਾ ਰਹੇ ਹਾਂ ਅਸੀਂ।
ਅਸੀਂ ਪੰਜ ਰੁਪਏ ਕੱਟਾ ਵੇਚ।
ਤੁਸੀਂ ਲੇਬਰ ਵਾਲੇ ਵੀ ਇੱਥੇ ਖੜੇ ਹੋਣਗੇ ਸ਼ਾਇਦ, ਤੁਸੀਂ ਕਿਸੇ ਵੀ ਲੇਬਰ ਵਾਲੇ ਨੂੰ ਪੁੱਛ, ਆਵਾਜ਼ ਮਾਰ ਕੇ ਪੁੱਛ ਲਓ, ਕੋਈ ਲੇਬਰ ਵਾਲਾ ਤੁਹਾਨੂੰ ਕਹੋ ਦੱਸ ਦੂਗਾ ਮੈਂ ਕਿੰਨੇ ਰੁਪਏ ਗੱਟਾ ਲੈ ਰਿਹਾ। ਪੰਜ ਰੁਪਏ ਗੱਟਾ ਹੀ ਦੇ ਰਹੇ ਹਾਂ ਵੀ ਸਾਨੂੰ ਸ਼ਾਰਟੇਜ ਨਾ ਪਵੇ, ਮਾਲ ਜਲਦੀ ਸਾਡਾ, ਅਸੀਂ ਕਹਿੰਦੇ ਲੋਡਿੰਗ ਹੋ ਜੇ।
ਸਰਕਾਰ ਤਾਂ ਬਦਲਾਅ ਲੈ ਕੇ ਆਈ ਸੀ।
ਭਾਜੀ ਸਰਕਾਰ ਬਦਲਾ ਲੈ ਗਈ, ਪਰ ਜਿਵੇਂ ਦੇ ਇਹ ਕਰੀ ਜਾਂਦੇ ਆ ਸਰਕਾਰ ਦਾ, ਸਰਕਾਰ ਨੂੰ ਮੈਂ ਕੀ ਦੋਸ਼ ਦੇ ਦਿਆਂ ਇਸ ਗੱਲ ਦੇ ਵਿੱਚ?
ਅੱਛਾ, ਇਹਦੇ ਸਰਕਾਰੀ ਮੁਲਾਜ਼ਮ ਨੇ ਜਾਂ ਕੋਈ ਪ੍ਰਾਈਵੇਟ ਕਰਿੰਦੇ ਨੇ?
ਪ੍ਰਾਈ ਭਾਜੀ ਸਰਕਾਰੀ ਮੁਲਾਜ਼ਮ ਵਿੱਚ ਹੈ, ਨਾਲ ਤਿੰਨ ਚਾਰ ਮੁੰਡੇ ਪ੍ਰਾਈਵੇਟ ਹੈ, ਮੈਂ ਨਾਮ ਨਹੀਂ ਜਾਣਦਾ ਉਹਨਾਂ ਦੇ,
ਹੂੰ ਕੌਣ ਨੇ ਉਹ, ਕੌਣ ਬੰਦੇ ਨੇ?
ਪ੍ਰਾਈਵੇਟ ਕਰਿੰਦੇ ਉਹਨਾਂ ਕਿਸ ਬੇਸ ਤੇ ਰੱਖੇ ਨੇ ਜੀ?
ਪਤਾ ਨਹੀਂ ਉਹਨਾਂ ਨੂੰ ਪਤਾ ਹੋਊਗਾ ਜੀ।
ਅੱਛਾ, ਉਹ ਕੀ ਕਹਿੰਦੇ ਆ?
ਉਹ ਆ ਕੇ ਕੰਡੇ ਚੈੱਕ ਕਰਦੇ ਆ। ਪ੍ਰਾਈਵੇਟ ਬੰਦੇ ਕੋਲ ਕੀ ਅਥਾਰਟੀ ਕੰਡਾ ਚੈੱਕ ਕਰਨ ਦੀ, ਦੱਸੋ?
ਹੂੰ
ਪਹਿਲੀ ਗੱਲ ਤੁਸੀਂ ਦੱਸੋ, ਪ੍ਰਾਈਵੇਟ ਬੰਦਾ ਕੰਡਾ ਚੈੱਕ ਕਰ ਲੂਗਾ?
ਨਾਪਤੋਲ ਵਿਭਾਗ ਵਾਲੇ ਆਣ ਕਰਨ ਜੀ।
ਕੀ ਸਾਰੇ ਆੜ੍ਹਤੀ ਐਸੋਸੀਏਸ਼ਨ ਦੇ ਮੈਂਬਰ ਇਕੱਠੇ ਨੇ?
ਬਿਲਕੁਲ ਜੀ, ਬਿਲਕੁਲ।
ਸਾਡੇ ਸਾਰੇ ਆੜ੍ਹਤੀ ਇੱਕ, ਇੱਕ ਮੁੱਠ ਹੈ ਜੀ। ਅਸੀਂ ਦੇਖੋ ਪੈਸਾ ਵੰਡਿਆ, ਆਪਦਾ ਵਪਾਰ ਕਰਦੇ ਪਏ, ਅਸੀਂ ਬਲੈਕਮੇਲ ਨਹੀਂ ਹੋਣਾ। ਅਸੀਂ ਕਹਿੰਦੇ ਕੋਈ ਵੀ ਆਵੇ ਕੰਡਾ ਚੈੱਕ ਕਰੇ, ਪਰ ਦਿਨੇ ਚੈੱਕ ਕਰੋ। ਰਾਤ ਨੂੰ ਅਸੀਂ ਭਾਜੀ ਬੈਠੇ, ਅਸੀਂ ਅਸੀਂ ਉਹਦੇ ਕੋਈ ਘਰਾਂ ਚਲਾ ਜਾਂਦਾ, ਸਾਡੇ ਬੰਦੇ ਕੰਮ ਕਰੀ ਜਾਂਦੇ, ਮਨੀਮ ਬੈਠੇ ਹੁੰਦੇ ਆ, ਮਨੀਮ ਡਰ ਜਾਂਦੇ ਆ ਵੀ ਪਤਾ ਮੁਲਾਜ਼ਮ ਆ ਗਏ ਆ, ਕਮੇਟੀ ਵਾਲੇ ਆ ਗਏ ਆ, ਵੀ ਇਹਨਾਂ ਸਾਡੇ ਤੇ ਕੋਈ ਕੰਪਲੇਂਟ ਨਾ ਕਰ ਦੇਣ।
ਹੂੰ
ਹਾਂ ਦੱਸੋ।
ਤੁਹਾਡਾ ਅਗਲਾ ਐਕਸ਼ਨ ਕੀ ਹੋਏਗਾ?
ਅਸੀਂ ਜੀ ਜੇ ਸਾਡੇ ਨਾਲ ਜੇ ਸਾਨੂੰ ਐਦਾਂ ਪਰੇਸ਼ਾਨ ਕਰਨਗੇ, ਅਸੀਂ ਧਰਨਾ ਲਾਵਾਂਗੇ, ਇਸ ਤੋਂ ਵੱਡੇ ਲੈਵਲ ਦਾ ਧਰਨਾ ਵੀ ਲਾਵਾਂਗੇ।
ਧਰਨਾ ਤਾਂ ਤੁਸੀਂ ਲਾ ਕੇ ਬੈਠੇ ਹੋ, ਇਸ ਤੋਂ ਵੱਡਾ ਲਾਓਗੇ?
ਹਾਂ, ਇਸ ਤੋਂ ਵੱਡਾ ਲਾਵਾਂਗੇ ਅਸੀਂ। ਹਾਂ,
ਹਾਂ, ਹੋਰ ਵੀ ਦੇਖ ਸਕਦੇ ਹੋ ਆੜ੍ਹਤੀ ਕਾਫੀ ਇੱਥੇ ਮੌਜੂਦ ਹੈਗੇ ਆ।
ਕਿਸਾਨਾਂ ਦੀ ਫਸਲ ਦੀ ਖਰੀਦ ਰੋਕ ਗਈ ਹੈ।
ਸਾਗਰ ਹੋਣੀ, ਸਾਗਰ, ਕੀ ਮਸਲਾ ਕੀ ਹੈਗਾ ਸਾਰਾ?
ਸਤਪਾਲ ਜੀ, ਪਹਿਲਾਂ ਤਾਂ ਤੁਹਾਡੇ ਆਂ ਧੰਨਵਾਦ ਜੀ।
GURUHARSAHAI ਦੇ
ਹੂੰ
ਅਸੀਂ ਪਰੇਸ਼ਾਨ ਹੋ ਗਏ ਇੱਥੇ ਬੈਠੇ ਆ,
ਹੂੰ
ਸਾਰੇ ਦੇ
ਜਦ ਕਿ ਇੱਥੋਂ ਦਾ ਵਿਧਾਇਕ ਫੌਜਾ ਸਿੰਘ ਸਰਾਰੀ, ਉਸ ਬੰਦੇ ਨੇ ਅੱਜ ਤੱਕ
ਹੂੰ
ਬਹੱਤਰ ਘੰਟੇ ਲਿਫਟ ਕਰਾਓ, ਸਾਨੂੰ ਕੀ ਲੋੜ ਹੈ ਪੰਗਾ ਲੈਣ ਭਾਈ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਉਹਦੀ ਕੰਡ ਸੁਣਦੀ ਸਾਨੂੰ ਤੰਗ ਨਹੀਂ ਕੀਤਾ ਕਿਸੇ ਵਪਾਰੀ ਨੂੰ,
ਪਹਿਲਾਂ
ਫੌਜਾ ਸਿੰਘ ਸਰਾਏ ਨੇ ਤੰਗ ਨਹੀਂ ਕੀਤਾ।
ਨਹੀਂ ਕੀਤਾ। ਪਰ ਇਹ ਜਿਹੜੇ ਚੇਅਰਮੈਨ ਮੈਡਮ ਆਏ ਨੇ,
ਅਸੀਂ ਮੈਡਮ ਕੋਲ ਅੰਦਰੋਂ ਆਏ ਆ।
ਹੂੰ
ਸਾਨੂੰ ਆ ਮੈਂ ਤੁਹਾਨੂੰ ਅਫੀਸ਼ੀਅਲੀ ਮੈਟਰ ਦਿਖਾਉਣਾ,
ਹੁਣ ਟਾਈਮ ਦਸ ਵੱਜ ਕੇ ਚਾਲੀ ਮਿੰਟ ਹੋ ਗਏ ਨੇ,
ਹਾਂ
ਜਸਟ ਲੇਬਰ ਮੈਨ ਬੰਦਾ ਕੋਈ ਪਨਾਸ, ਉਹਨੇ ਸਾਨੂੰ ਮੈਟਰ ਪਾਇਆ ਵੀ ਮੈਂ ਇੱਕ ਮਿੰਟ ਜਸਟ ਹੋਲਡ
ਜਦ ਕਿ ਕੋਈ ਜੱਟ ਭਰਾ, ਜ਼ਿਮੀਂਦਾਰ ਭਰਾ ਨੇ ਪੈਗ ਲਾਏ ਨੇ, ਕੋਈ ਮਤਲਬ ਕੰਡੇ ਵਾਲੇ ਬੰਦੇ ਨੇ ਪੈਗ ਲਾਏ ਨੇ ਜਾਂ ਕਿਸੇ ਵੀਰ ਨੇ ਲਾਏ ਨੇ, ਲੇਡੀਜ਼ ਏ, ਇਹਦੇ ਨਾਲ ਅੱਠ ਦਸ ਮਤਲਬ ਪ੍ਰਾਈਵੇਟ ਬੰਦੇ ਸੀ ਜਾ ਕੇ ਕੰਡੇ ਚੈੱਕ ਕਰਦੇ ਨੇ।
ਹਾਂ ਹਾਂ ਹੂੰ ਅੱਛਾ।
ਕੋਲ। ਆ ਦੇਖੋ ਜੀ, ਆ ਕੈਮਰੇ ਦੇ ਨੇੜੇ ਕਰੋ, ਸਾਢੇ ਤਿੰਨ ਰੁਪਏ ਸਟੈਕ ਤੇ ਸਾਢੇ ਚਾਰ ਰੁਪਏ ਟਰੱਕ ਲੋਡ
ਹਾਂ, ਕੱਲ ਇਹਨਾਂ ਨੂੰ ਆਪਣੇ ਸੈਕਟਰੀ ਸਾਹਿਬ ਨੇ ਕੱਲ ਗੱਲ ਰੋਕੀ ਏ, ਪ੍ਰਾਈਵੇਟ ਕਾਰਾਂ ਰੋਕੀ ਗਏ ਨੇ,
ਹੂੰ
ਲੇਬਰ ਦੇ ਰੇਟ, ਸੱਤ ਰੁਪਏ ਕੁਇੰਟਲ ਸਾਨੂੰ ਲੇਬਰ ਰੇਟ ਪੈਂਦਾ ਹੈ।
ਜਦ ਕਿ ਇਹਨਾਂ ਕੋਲ ਪਾਵਰ ਨਹੀਂ ਹੈਗੀ। ਤੁਸੀਂ ਸੈਕਟਰੀ ਸਾਹਿਬ ਨੂੰ ਲੈ ਕੇ ਆਓ, ਦਿਨੇ ਗਿਆਰਾਂ ਵਜੇ ਮੰਡੀ ਜਾਣ ਦਾ ਕੋਈ ਹੱਕ ਨਹੀਂ ਹੈਗਾ ਲੇਡੀਜ਼ ਹੋਣ ਦੇ ਨਾਤੇ।
ਸਾਨੂੰ ਇੱਕ ਦਵਾਨੀ ਵੀ ਸਰਕਾਰੀ ਮਿਲਣੀ ਚਾਹੀਦੀ, ਇੱਕ ਨਵਾਂ ਪੈਸਾ ਵੀ ਮੋਰੀ ਵਾਲਾ ਪੈਸਾ ਵੀ ਨਹੀਂ ਦਿੰਦੀ।
ਹੂੰ
ਅਸੀਂ ਰੋਕ ਨਹੀਂ ਸਕਦੇ, ਅਸੀਂ ਰਿਸਪੈਕਟ ਕਰਨੇ ਆ ਮੈਡਮ ਦੀ, ਪਰ ਗੱਲ ਇਹ ਵੀ ਅਸੀਂ ਪਰੇਸ਼ਾਨ ਆ।
ਸਾਢੇ ਚਾਰ ਰੁਪਏ ਟਰੱਕ ਲੋਡ ਦੀ ਲੇਬਰ ਮੰਗਦੇ ਨੇ, ਦੋ ਰੁਪਏ ਸਤਾਹਠ ਪੈਸੇ ਸਾਨੂੰ ਲੇਬਰ ਮੰਗਦੀ ਏ, ਦੋ ਰੁਪਏ ਸਤਾਹਠ ਪੈਸੇ ਸਾਨੂੰ ਸਰਕਾਰ ਦੇ ਰਹੀ ਏ।
ਤੁਸੀਂ ਸਾਡੀ ਸ਼ੋਲਡੇ ਦਾ ਜ਼ਿੰਮੇਵਾਰ ਚੱਕੋ, ਸਾਨੂੰ ਦੱਸੋ ਪੰਜ ਸੌ ਤੋਂ ਬੰਨਾ ਪੰਜ ਸੌ ਤੋਂ ਬੰਨ ਦਿਆਂਗੇ, ਸਾਨੂੰ ਕੀ
ਦੋ ਤੇ ਦੋ ਚਾਰ
ਹੂੰ
ਇਤਰਾਜ਼ ਹੈ?
ਰੁਪਏ ਸਾਨੂੰ ਟਰੱਕ ਲੋਡ ਉੱਤੇ ਪੈ ਗਏ,
ਠੀਕ ਹੈ।
ਜਦ ਕਿ ਬਹੁਤ ਪਰੇਸ਼ਾਨ ਕੀਤਾ ਮੈਡਮ ਨੇ।
ਸੱਤ ਰੁਪਏ ਸਾਨੂੰ ਪੈਂਦੇ ਨੇ ਜਿਹੜੇ ਸਾਨੂੰ ਸੱਤ ਰੁਪਏ ਪੈਂਦੇ ਸਟੈਕ ਦੇ, ਉਹ ਸਾਨੂੰ ਜੇਬ 'ਚ ਆਪਣੇ।
ਹੂੰ
ਸੱਤ ਤੇ ਚਾਰ ਕਿੰਨੇ ਹੋ ਗਏ ਜੀ?
ਗਿਆਰਾਂ।
ਗਿਆਰਾਂ ਰੁਪਏ। ਤਿੰਨ ਰੁਪਏ ਅੱਸੀ ਪੈਸੇ ਸਰੂਪੇ ਵਾਲਾ ਗਡਾਊਨ ਐਨਸੀਡੀਸੀ ਦੇ ਸਾਨੂੰ ਮਿਲਣੇ ਨੇ।
ਟਰੱਕ ਲੈ ਲੈ ਸੱਤ ਰੁਪਏ ਕੁਆਂਟਲ ਦੇ, ਸੱਤ ਰੁਪਏ ਗੱਟਾ, ਸੌਰੀ, ਸਾਨੂੰ ਸੱਤ ਰੁਪਏ ਕੁਆਂਟਲ, ਉਹ ਸੱਤ ਤੇ ਸੱਤ ਤੇ ਸੱਤ ਚੌਦਾਂ ਤੇ ਚਾਰ ਅਠਾਰਾਂ, ਅਠਾਰਾਂ ਤੇ ਦੋ ਰੁਪਏ ਕੁਆਂਟਲ ਸਾਨੂੰ ਦੇਣ ਲੱਗ ਲੇਬਰ ਦੇਣੀ ਪੈ ਰਹੀ ਏ, ਜਿਹੜੀ ਸ਼ਨਾਈ ਵਾਲਿਆਂ ਨੂੰ ਐਕਸਟਰਾ ਦੇ ਰਹੀ ਵੀਹ ਰੁਪਏ, ਉਹ ਸਾਡੇ ਕੋਲ ਪੱਚੀ ਰੁਪਏ। ਅਸੀਂ ਏਡੇ ਮਾੜੇ ਆ? ਪੱਚੀ ਰੁਪਏ, ਪੱਚੀ ਰੁਪਏ ਸਾਨੂੰ ਮਿਲਣਗੇ, ਸਾਡਾ ਹੱਕ ਹੈ ਪੱਚੀ ਰੁਪਏ ਕੁਆਂਟਲ ਦਾ ਮਤਲਬ ਇਹਦੇ ਵਿੱਚੋਂ, ਇੱਕ ਮਿੰਟ ਜੀ, ਇਹਦੇ ਵਿੱਚੋਂ ਮੇਰੇ ਖਿਆਲ ਦੇ ਵਿੱਚ, ਮੈਂ ਮਾਫੀ ਚਾਹਣਾ, ਤੁਸੀਂ ਇਹ ਕਹੋਗੇ ਵੀ ਇਹ ਹੋਮੇ ਦੀ ਗੱਲ ਨਹੀਂ, ਮੈਂ ਮਾਫੀ ਚਾਹਣਾ ਹੱਥ ਜੋੜ ਕੇ ਸਾਰੇ ਆੜਤੀਆਂ ਨੂੰ, ਤਕਰੀਬਨ ਨੱਬੇ ਪਰਸੈਂਟ ਆੜਤੀਏ ਪੰਦਰਾਂ ਹਜ਼ਾਰ ਗੱਟੇ ਵਾਲੇ ਹੋਣਗੇ।
ਹੂੰ
ਇਹਦਾ ਮਤਲਬ ਵੀ ਉਹ ਤੀਹ ਚਾਲੀ ਹਜ਼ਾਰ ਰੁਪਏ ਦੇ ਕੰਮ ਕਰ ਰਹੇ ਨੇ ਯਾਰ। ਡੇਢ ਮਹੀਨਾ ਉਹਨਾਂ ਨੇ ਕੰਮ ਕਰਨਾ ਹੈ। ਕਿ ਵੀਹ ਹਜ਼ਾਰ ਰੁਪਏ ਮਜ਼ਦੂਰ ਲੇਬਰ ਲਾ ਰਿਹਾ ਇਸ ਵੇਲੇ? ਅਠਾਰਾਂ ਤੋਂ ਵੀਹ ਹਜ਼ਾਰ ਰੁਪਏ ਸਾਡੇ ਕੋਲ ਮਜ਼ਦੂਰ ਦਾ ਲੇਬਰ ਹੈ। ਕੀ ਆੜਤੀਏ ਮਜ਼ਦੂਰ ਨੇ? ਇਹ ਸ਼ਾਹੂਕਾਰਾ ਜਮਾਤ ਨਹੀਂ ਗਈ।
ਪਿੰਟੂ ਜੀ, ਮੈਂ ਤੁਹਾਡਾ
ਦੇਖੋ ਕਿੰਨਾ ਵੱਡਾ ਨੁਕਸਾਨ ਹੋਇਆ। ਇਹ ਮੈਡਮ ਨੂੰ ਅਸੀਂ ਬੇਨਤੀ ਕੀਤੀ ਹੱਥ ਬੰਨ ਕੇ, ਮੈਡਮ ਐਡਾ ਕੋਈ ਮਸਲਾ ਨਹੀਂ ਹੈਗਾ, ਸਾਨੂੰ ਸ਼ਾਰਟੇਜ ਵੀਹ ਮਈ।
ਕੌਣ ਮੈਡਮ ਨੇ, ਕੀ ਰੋਲਾ ਹੈ? ਪਿੰਟੂ ਜੀ, ਮੇਰਾ ਸਵਾਲ ਹੈ, ਕੌਣ ਮੈਡਮ ਨੇ, ਕੀ ਰੋਲਾ ਕੀ ਹੈ?
ਮੈਡਮ ਮਾਰਕੀਟ ਕਮੇਟੀ ਚੇਅਰਮੈਨ ਨਵੇਂ ਜਿਹੜੇ ਨਿਯੁਕਤ ਹੋਏ ਨੇ, ਅਸੀਂ ਸਤਿਕਾਰ ਕਰਦੇ ਹਾਂ, ਬਟ ਪਰ ਗੱਲ ਇਹ ਹੈਗੀ ਏ ਵੀ ਅਸੀਂ ਸਾਨੂੰ ਵੀਹ ਮਈ ਤੱਕ ਕਿਉਂ ਕਹਿੰਦੇ ਨੇ?
ਹੂੰ
ਮੈਂ ਪਿਛਲੇ ਸਾਲ ਤੇਈ ਮਈ ਨੂੰ ਮਾਲ ਚੁਕਾਇਆ ਹੈ। ਸ਼ਾਰਟੇਜ ਕਿੰਨੀ ਸੀ? ਇੱਕ ਲੱਖ ਸੰਤਾਲੀ ਹਜ਼ਾਰ ਰੁਪਇਆ ਮੈਂ ਸ਼ਾਰਟੇਜ ਦਿੱਤੀ ਏ। ਦਾਮੀ ਮੈਨੂੰ ਲੱਗੀ ਚਾਰ ਲੱਖ ਰੁਪਇਆ। ਦੂਜੇ ਖਰਚੇ ਅਸੀਂ ਕਿੱਥੋਂ ਦਿਆਂਗੇ ਯਾਰ? ਅਸੀਂ ਤਾਂ ਜੇ ਪੰਜ ਸੱਤ, ਮੈਂ ਦਾਅਵਾ ਕਰਦਾ, ਮੈਂ ਮੈਡਮ ਨੂੰ ਅੰਦਰ ਵੀ ਕਹਿ ਕੇ ਆਇਆ, ਮੈਡਮ ਪੰਜ ਸੱਤ ਹਜ਼ਾਰ ਗੱਟੇ ਵਾਲਾ ਦੋ ਸਾਲ, ਬਿਲਕੁਲ ਦੋ ਸਾਲ ਕੰਮ ਕਰੇਗਾ।
ਜਾ ਕੇ ਆਏ ਹੋ ਅੰਦਰ?
ਕਿਸੇ ਨੂੰ ਅਠਾਰਾਂ ਵੀਹ ਹਜ਼ਾਰ ਰੁਪਇਆ ਯਾਰ ਗੰਨੇ ਦੇ ਜੂਸ ਵਾਲੀ ਰੇਹੜੀ ਵਾਲਾ ਕਮਾਉਂਦਾ। ਇਹ ਕਹਿੰਦੇ ਅਸੀਂ ਸ਼ਾਹੂਕਾਰ ਆ। ਮੈਂ ਤਾਂ ਨਹੀਂ ਕਹਿੰਦਾ ਇਹਨਾਂ ਨੂੰ ਸ਼ਾਹੂਕਾਰ ਨੇ।
ਪਿੰਟੂ ਜੀ, ਪਿਛਲੇ ਦਸ ਦਿਨ ਤੋਂ ਤੁਹਾਡੀ ਅ, ਚੱਲ ਰਹੀ ਹੈ ਖਰੀਦ ਫਰੋਖਤ, ਦਿੱਕਤ ਅੱਜ ਹੀ ਆਈ ਹੈ?
ਦਸ ਦਿਨ ਤੋਂ ਨਹੀਂ ਚੱਲ ਰਹੀ, ਪੰਜ ਚਾਰ ਦਿਨ ਹੋਏ ਨੇ ਜੀ।
ਦਿੱਕਤ ਅੱਜ ਹੀ ਆਈ ਹੈ?
ਦਿੱਕਤ ਨਹੀਂ ਜੀ, ਦਿੱਕਤ ਦਾ ਕੀ ਕੰਮ ਹੈ? ਦੇਖੋ, ਅਸੀਂ ਕਹਿੰਦੇ ਵੀ ਜੇ ਕੰਡੇ ਨੇ, ਜੇ ਅਸੀਂ ਸਾਨੂੰ ਸਰਕਾਰ ਛੇ ਸੌ ਗ੍ਰਾਮ ਸਾਡੇ ਕੋਲ ਲੈਂਦੀ ਏ, ਸੌ ਗ੍ਰਾਮ ਕੀ ਹੈ ਜੀ? ਗੱਡੀ ਜਦੋਂ ਅਸੀਂ ਸੱਤ ਸੌ ਗ੍ਰਾਮ ਤੇ ਕੰਡੇ ਬੰਨੇ ਨੇ, ਕਦੇ ਵੀ ਕੰਡਾ ਜਦੋਂ ਅਸੀਂ ਆਪਦੇ ਕੰਡੇ ਤੇ ਤੋੜਨੇ ਨੇ, ਲੋਹੇ ਵਾਲੇ ਕੰਡੇ ਨੇ, ਤੇ ਦੂਜੇ ਕੰਡੇ ਤੋਂ ਪੰਜਾਹ ਸੌ ਗ੍ਰਾਮ ਦਾ ਡਿਫਰੈਂਸ ਕੰਪਿਊਟਰ ਤੋਂ ਨਿਕਲਣਾ ਹੀ ਨਿਕਲਣਾ। ਉਹ ਬੰਦੇ ਨੇ, ਕੋਈ ਕੰਪਿਊਟਰ ਨਹੀਂਗਾ। ਤੁਸੀਂ ਕੰਪਿਊਟਰ ਵੀ ਗਲਤੀ ਕਰਦਾ ਜਦੋਂ ਬੰਦੇ ਨੇ ਹੱਥ ਪਾਉਣਾ ਨਾ, ਜੇ ਕੋਈ ਵੀਹ ਤੀਹ ਗ੍ਰਾਮ ਵੱਧ ਪੈ ਗਿਆ ਉਹਦੇ ਚ ਕੋਈ ਰੌਲਾ ਨਹੀਂ ਹੁੰਦਾਗਾ। ਪਰ ਅਸੀਂ ਲੋਕ ਕੀ ਆ, ਜੇ ਵੀਹ ਤੀਹ ਯਾਰ ਅਸੀਂ ਲੇਬਰ ਦੇ ਉੱਤੇ ਖੜ ਕੇ ਕੰਡੇ ਤੇ ਆੜਤੀਏ ਕਰਨਗੇ, ਸਾਨੂੰ ਤਾਂ ਵੀਹ ਹਜ਼ਾਰ ਰੁਪਏ ਦੇ ਮੁਨੀਮ ਰੱਖ ਲਓ, ਚੰਗੀ ਗੱਲ ਹੈ। ਵੀਹ ਹਜ਼ਾਰ ਸਾਡੇ ਕੋਲ ਪੱਚੀ ਪੱਚੀ ਹਜ਼ਾਰ ਰੁਪਏ ਯਾਰ ਮਹੀਨੇ ਦੀ ਤਨਖਾਹ ਮੁਨੀਮ ਲੈਂਦੇ ਨੇ,
ਤੁਹਾਡੀ ਡਿਮਾਂਡ?
ਜਿਹੜਾ ਅੱਜ ਦਾ ਧਰਨਾ ਹੈ, ਮੇਰਾ ਸਵਾਲ ਹੈ ਤੁਹਾਨੂੰ ਪਿੰਟੂ ਜੀ, ਜਿਹੜਾ ਅੱਜ ਦਾ ਧਰਨਾ ਹੈ ਕਿਸ ਮਕਸਦ ਨੂੰ ਲੈ ਕੇ ਧਰਨਾ ਹੈ, ਕਿਹਦੇ ਖਿਲਾਫ, ਕੌਣ ਨੇ madam?
ਅਸੀਂ ਸੇਵਾ ਕਰਦੇ ਆ। ਮਕਸਦ ਨੂੰ ਮੈਡਮ ਬੱਟੀ ਨੇ ਕੰਡੇ ਚੈੱਕ ਕੀਤੇ। Madam Batti market committee chair market committee chairman ਨੇ, ਸਾਡੇ ਸਤਿਕਾਰਯੋਗ ਨੇ। ਪਰ ਮੈਂ ਇਹ ਗੱਲ ਕਹਿਣਾ ਵੀ ਮੈਡਮ ਬੱਟੀ ਨੇ ਕੰਡੇ ਚੈੱਕ ਕੀਤੇ, ਅਸੀਂ ਕਹਿੰਦੇ ਉਹਨਾਂ ਦਾ ਅਧਿਕਾਰ ਖੇਤਰ 'ਚ ਆਉਂਦਾ ਹੋਣਾ, ਪਰ ਸਾਨੂੰ ਨਹੀਂ ਐ ਲੱਗਦਾ ਕੋਈ ਗਾਈਡਲਾਈਨਸ ਪੰਜਾਬ ਸਰਕਾਰ ਦੀ ਹੋਣਗੀ, ਮਾਰਕੀਟ ਕਮੇਟੀ ਚੇਅਰਮੈਨ ਇਹਨਾਂ ਨੂੰ ਫੋਲੋ ਅਪ ਕਰਦੀ ਹੋਵੇ, ਮਾਰਕੀਟ ਕਮੇਟੀ ਸੈਕਟਰੀ ਜਾਂ ਨਾਪਤੋਲ ਵਿਭਾਗ। ਜੇ ਕਿਤੇ ਪੰਜਾਹ ਸੌ ਗ੍ਰਾਮ ਵੱਧ, ਅਸੀਂ ਕਹਿੰਦੇ ਅਸੀਂ ਸੱਤ ਸੌ ਗ੍ਰਾਮ ਦੀ ਬਜਾਏ ਛੇ ਸੌ ਗ੍ਰਾਮ ਬੰਨ੍ਹਦੇ ਹਾਂ ਕੰਡੇ ਸਵੇਰੇ।
ਚੌਵੀ ਘੰਟੇ ਸਾਡੇ ਲਿਫਟਿੰਗ ਚਲਾ।
ਪਰ ਇੱਕ ਗੱਲ ਬੇਨਤੀ ਏ ਪੱਤਰਕਾਰ ਸਾਹਿਬ, ਮੇਰੇ ਵੱਡੇ ਵੀਰ ਮਲਕੀਤ ਸਤਪਾਲ ਥਿੰਦ ਜੀ, ਤੁਸੀਂ ਵੀ ਹੋ, ਬੇਨਤੀ ਹੈ ਵੀ ਸਾਨੂੰ ਜੇ ਬਹੱਤਰ ਘੰਟੇ ਲਿਫਟਿੰਗ ਨੂੰ ਤੁਸੀਂ ਜ਼ਿੰਮੇਵਾਰ ਹੋਵੋਗੇ, ਅਸੀਂ ਸਵੇਰੇ ਕੰਡੇ ਛੇ ਸੌ ਗ੍ਰਾਮ ਵੀ ਬੰਨ ਦਿਆਂਗੇ। ਠੀਕ ਹੈ ਜੀ।
ਜੇ ਬਹੱਤਰ ਘੰਟੇ ਦੇ ਵਿੱਚ ਲਿਫਟਿੰਗ ਨਾ ਹੋਈ, ਅਸੀਂ ਫਿਰ ਘਿਰਾਓ ਕਰਾਂਗੇ ਫਿਰ ਦੁਬਾਰਾ ਮਾਰਕੀਟ ਕਮੇਟੀ ਦਾ, ਜਿਵੇਂ ਸਾਡੇ ਸਾਡੇ ਸਾਰੇ ਆੜ੍ਹਤੀ ਵੀਰਾਂ ਨੇ।
ਤੁਸੀਂ ਅੰਦਰ ਜਾ ਕੇ ਉਹ ਚੇਅਰਮੈਨ ਮੈਡਮ ਨੂੰ ਮਿਲੇ ਹੋ?
ਮੈਡਮ ਨੂੰ ਅਸੀਂ ਕਿਹਾ, ਮੈਡਮ ਕੂਲ ਹੋਵੋ, ਇਹ ਸਾਡਾ ਨਾਤਾ ਨਹੀਂ, ਜੇ ਅਸੀਂ ਤੁਸੀਂ ਪੋਲੀਟੀਕਲ ਇੰਟਰਫੇਰੈਂਸ ਦਾ ਮਸਲਾ ਨਹੀਂ ਹੁੰਦਾਗਾ, ਇਹ ਪੋਲੀਟੀਕਲ ਇੰਟਰਫੇਰੈਂਸ ਨਹੀਂ।
ਹੂੰ
ਤੁਸੀਂ ਇੱਕ ਪਾਸੇ ਅਸੀਂ ਕਹਿੰਦੇ ਅਸੀਂ ਵੀ ਨੈਕਸਟ ਇਲੈਕਸ਼ਨ ਲੜਨਾ ਦੋ ਹਜ਼ਾਰ ਸਤਾਈ ਚ, ਇਹ ਜਿਹੜੀ ਜਮਾਤ ਨੇ ਸ਼ਾਹੂਕਾਰਾ, ਔਰ ਮੈਂ ਐਵੇਂ ਸ਼ਾਹੂਕਾਰਾ ਨਾ ਆਏ, ਇਹ ਸ਼ਾਹੂਕਾਰਾ ਥੋੜਾ ਜਿਹਾ ਤਾਂ ਗੰਨੇ ਦੀ ਰੇਹੜੀ ਵਾਲੇ ਨੇ ਮਾੜੇ ਨੇ।
ਕੀ ਮਾਰਕੀਟ ਕਮੇਟੀ ਦੇ ਮੈਡਮ ਕੋਲ ਅਥਾਰਟੀ ਹੈ ਤੁਹਾਨੂੰ ਚੈੱਕ ਕਰਨ ਦੀ?
ਸਾਨੂੰ ਇਸ ਗੱਲ ਵਿੱਚ ਉਹਨਾਂ ਕੋਲ ਗਾਈਡਲਾਈਨ ਤੇ ਕਰ ਲੈਣ, ਤੁਹਾਨੂੰ ਦਿਖਾ ਦੇਣ। ਅਸੀਂ ਨਹੀਂ ਇਸ ਗੱਲ ਬਾਰੇ ਕੁਝ ਨਹੀਂ ਕਹਿ ਸਕਦੇ ਨਾ ਅੱਜ ਤੱਕ ਕਦੀ ਵੀ। ਮੇਰੇ ਖਿਆਲ 'ਚ ਮੈਂ ਤਕਰੀਬਨ ਤੱਕ ਮੇਰਾ ਬਿਆਸੀ ਦਾ ਬਰਥ ਹੈ, ਪੰਦਰਾਂ ਸਾਲਾਂ ਦਾ ਸੀ ਜਦੋਂ ਮੈਂ ਦਾ ਕੰਮ ਪਿਆ, ਮੈਨੂੰ ਨਹੀਂ ਲੱਗਦਾ ਅੱਜ ਤੱਕ ਵੀ ਕਿਸੇ ਮਾਰਕੀਟ ਕਮੇਟੀ ਚੇਅਰਮੈਨ ਨੇ ਅੱਜ ਤੱਕ ਕੰਡੇ ਚੈੱਕ ਕੀਤੇ ਜਾਂ ਮਾਰਕੀਟ ਕਮੇਟੀ ਦਾ ਚੇਅਰਮੈਨ ਮੰਡੀ ਦੇ ਵਿੱਚ ਰਾਉਂਡ।
ਕਿੰਨੇ ਸਾਲ ਤੁਹਾਨੂੰ ਹੋ ਗਿਆ ਆੜ੍ਹਤ ਦਾ ਕੰਮ ਕਰਦੇ?
ਮੇਰੇ ਮੇਰੀ ਫੈਮਿਲੀ ਹਿਸਟਰੀ ਅਠਾਸੀ ਦੀ ਹੈ ਜੀ।
ਜੀ?
ਮੇਰੇ ਦਾਦਾ, ਮੈਂ ਤੀਜੀ ਪੀੜ੍ਹੀ 'ਚ ਆ ਕੇ ਕੰਮ ਕਰ ਰਿਹਾ, ਪਰ ਮੈਨੂੰ ਐ ਨਹੀਂ ਲੱਗਦਾ, ਮੈਂ ਤਾਂ ਸਾਫ਼ ਗੱਲ ਕਰਨਾ ਥਿੰਦ ਸਾਹਿਬ, ਅਸੀਂ ਸਾਨੂੰ ਕਮਾਈ ਜਿਹੜੀ ਅੱਜ ਗੰਨੇ ਦੀ, ਯਾਰ ਪੈਸੇ ਥਿੰਦ ਸਾਹਿਬ ਜੇ ਤੁਹਾਡੇ ਕੋਲ ਵੀ ਹੈਗੇ ਨੇ, ਤੁਸੀਂ ਵਿਆਜ ਤੇ ਦਿੰਦੇ ਜੇ, ਗੋਲੂ ਕੇ ਦਿੰਦੇ ਹੋ, ਭਾਈ ਸਾਹਿਬ ਕੋਲ ਪੈਸੇ ਗੋਲੂ ਕੇ ਦਿੰਦੇ ਹੋ, ਫਲਾਣਾ ਸਿਸਟਮ ਵੱਧ ਕਰਦੇ ਹੋ, ਸਾਨੂੰ ਕੀ ਕਰਦੇ ਇਹਦੇ ਚ ਪੈਸੇ ਸਾਡੇ ਡੁੱਬਦੇ ਵੀ ਨੇ। ਕੋਈ ਇਹ ਤਾਂ ਹੈ ਨਹੀਂਗਾ ਵੀ ਸਾਨੂੰ ਪੈਸੇ ਜਿਹੜੇ ਸਾਰੇ ਆ ਜਾਂਦੇ ਨੇ, ਕਿਸੇ ਦਾ ਰੌਲਾ ਤੁਹਾਡੇ ਨਾਲ ਪੈ ਗਿਆ, ਮੇਰਾ ਮੇਰਾ ਤੁਹਾਡੇ ਨਾਲ ਰੌਲਾ ਪੈ ਗਿਆ। ਠੀਕ ਹੈ, ਹਰ ਜਮਾਤ ਇਸ ਵੇਲੇ ਜ਼ਿਮੀਂਦਾਰ ਦੀ ਹਰ ਗੱਲ ਦੀ ਸੁਣਵਾਈ ਹੈ ਜੀ। ਅਸੀਂ ਜੂਸ ਦੀ ਰੇਹੜੀ ਜਿੰਨੇ ਤੁਸੀਂ ਐ ਕਰੋ, ਮੇਰੇ ਕੋਲ ਸਵੇਰੇ ਆ ਜਾ ਜੇ, ਮੇਰੀ ਬੇਨਤੀ ਥਿੰਦ ਸਾਹਿਬ, ਸਵੇਰੇ ਆ ਜਾ ਜੇ ਤੇ ਸਵੇਰੇ ਪ੍ਰੈਸ ਰਿਪੋਰਟਰ ਦੇ ਵਿੱਚ ਜ਼ਰੂਰ ਲਾਇਆ ਜੇ ਵੀ ਸਾਨੂੰ ਕਿੰਨੇ ਪੈਸੇ ਬਚਦੇ ਨੇ। ਮੈਂ ਦਾਅਵਾ ਕਰਦਾ ਜੇ ਪੰਜ ਹਜ਼ਾਰ ਗੱਟੇ ਵਾਲਾ ਜੂਸ ਦੇ ਗੰਨੇ ਦੀ ਰੇਹੜੀ ਜਿੰਨੇ ਵੀ ਪੈਸੇ ਕਮਾ ਜਾਂਦਾ ਹੋਵੇ, ਤੇ ਜਿਹੜੇ ਬੰਦੇ ਦੇ ਵੀ ਤੁਸੀਂ ਕਹੇ ਵੀ ਪਿੰਟੂ ਤੁਹਾਡੀ ਲੱਤ ਟੱਪ ਜਾਓ, ਮੈਂ ਲੱਤ ਟੱਪਣ ਤਿਆਰ ਕਰ।
ਤੁਹਾਡੀ ਐਸੋਸੀਏਸ਼ਨ ਇਕਜੁੱਟ ਹੈ?
ਬਿਲਕੁਲ ਇੱਕ ਜੋਟਾ ਤੁਹਾਡੇ ਸਾਹਮਣੇ ਦਾ ਕੋਈ ਰੌਲਾ ਹੀ ਨਹੀਂ ਹੈਗਾ, ਆ ਬਿਲਕੁਲ ਸਾਹਮਣੇ ਬੈਠੀ ਹੈ।
ਪਿੰਟੂ ਜੀ ਤੁਹਾਡਾ ਇੱਕ ਮਿੰਟ, ਪਿੰਟੂ ਜੀ ਤੁਹਾਡਾ ਪੱਖ ਅਸੀਂ ਸੁਣ ਲਿਆ, ਤੁਸੀਂ ਧਰਨਾ ਲਗਾਤਾ, ਅੰਦਰ ਮੈਡਮ ਬੈਠੇ ਹੈਗੇ।
ਪੰਜਾਬ ਸਰਕਾਰ
ਧਰਨਾ ਨਹੀਂ, ਅਸੀਂ ਮੈਡਮ ਕੋਲ ਧਰਨਾ ਨਹੀਂ ਲਾਇਆ, ਇਹ ਧਰਨਾ ਨਹੀਂਗਾ ਸਾਡਾ, ਅਸੀਂ ਧਰਨਾ ਲਾ ਹੀ ਨਹੀਂ ਸਕਦੇ ਜੀ। ਅਸੀਂ ਧਰਨਾ ਲਾਤਾ, ਹਰੇਕ ਬੰਦੇ ਦੇ ਕੋਲ ਵੀਹ ਤੀਹ ਤੀਹ ਜ਼ਿਮੀਂਦਾਰ ਬੈਠੇ ਨੇ, ਸਾਡਾ ਤਾਂ ਕੰਮ ਹੀ ਨਹੀਂ ਚੱਲਣਾ ਜੀ। ਅਸੀਂ ਧਰਨਾ ਲਾਉਣ ਵਾਲੇ ਕੌਣ ਹੁੰਨੇ ਆ? ਅਸੀਂ ਤਾਂ ਮੈਡਮ ਨੂੰ ਰਿਕੁਐਸਟ ਕੀਤੀ, ਮੈਡਮ ਇੰਡਾ ਨਾ ਹਾਈਪਰ ਨਾ ਹੋਈਏ ਪਲੀਜ਼, ਸਾਡੀ ਰਿਕੁਐਸਟ ਹੈ, ਜੇ ਕੋਈ ਗੱਲ ਹੈ ਸਭ ਬਹਿ ਕੇ ਮਸਲਾ ਨਿਪਟਾ ਲਈਏ। ਜੇ ਤੁਹਾਡਾ ਕੋਈ ਪ੍ਰਧਾਨ ਨਾਲ ਕੋਈ ਰੌਲਾ ਹੈ ਜਾਂ ਕਿਸੇ ਹੋਰ ਪਰਸਨ ਨਾਲ ਰੌਲਾ ਹੈ, ਉਹਨੂੰ ਬਹਿ ਕੇ ਅਸੀਂ ਨਿਪਟਾ ਲਈਏ। ਪਰ ਆਹ ਗੱਲ ਨਹੀਂ ਹੈਗੀ ਕਿ ਵੀ ਅਸੀਂ ਕੰਡੇ ਚੈੱਕ ਕਰਨਾ, ਚਲੋ ਅਧਿਕਾਰ ਹੋਊਗਾ, ਮੈਂ ਕਹਿੰਦਾ ਅਧਿਕਾਰ ਗਾਈਡਲਾਈਨਸ ਆਉਂਦੀਆਂ ਹੋਣਗੀਆਂ
ਦਿਨ ਟਾਈਮ ਆਉਣ ਨਾਲੇ।
ਪਿੰਟੂ ਜੀ, ਪ੍ਰਾਈਵੇਟ ਬੰਦੇ ਕੋਲ ਅਥਾਰਟੀ ਹੈਗੀ ਹੈ?
ਇਨ ਟਾਈਮ ਪਰ ਰੀਜ਼ਨ ਮੈਨੂੰ ਨਹੀਂ ਪਤਾ ਇਸ ਗੱਲ ਬਾਰੇ, ਜੇ ਤੁਸੀਂ ਕਹੋ ਪ੍ਰਾਈਵੇਟ ਨਹੀਂ
ਤੁਸੀਂ
ਪ੍ਰਾਈਵੇਟ ਬੰਦੇ ਤੁਹਾਡੇ ਬੰਦਿਆਂ ਨੇ ਕਿਹਾ ਪ੍ਰਾਈਵੇਟ ਬੰਦੇ ਆ ਕੇ ਤੁਹਾਡੇ ਕੰਡੇ ਚੈੱਕ ਕਰ ਰਹੇ ਨੇ, ਇੱਥੋਂ ਹੀ ਇਤਰਾਜ਼ ਹੋਇਆ।
ਅਸੀਂ ਕਹਿੰਦੇ ਹੋ ਸਕਦਾ ਨਹੀਂ, ਨੋ ਕੋਈ ਅਥਾਰਟੀ ਕਾਦੀ ਜੀ। ਮੈਂ ਕਹਿੰਦਾ ਨਾਪਤੋਲ ਵਿਭਾਗ ਵਾਲਾ ਮਾਨਯੋਗ ਸ਼ਕਤੀ ਸਾਹਿਬ ਸਾਡੇ ਜਿਹੜੇ ਨੇ ਵਿਕਰਮ ਜੀ, ਉਹ ਕਰ ਸਕਦੇ ਨੇ ਜਦੋਂ ਮਰਜ਼ੀ। ਅਸੀਂ ਕਿਤੇ ਰਾਤ ਇੱਕ ਵਜੇ ਚੈੱਕ ਕਰਨ, ਅੱਜ ਤਾਂ ਸਮਾਂ ਬਦਲ ਗਿਆ, ਗਿਆਰਾਂ ਵਜੇ ਕੰਡੇ ਬੰਦ ਹੁੰਦੇ ਹੋ ਜਾਂਦੇ ਨੇ, ਅੱਗੇ ਤਿੰਨ ਚਾਰ ਵਜੇ ਤੱਕ ਚੱਲਦੇ ਸੀਗੇ। ਜ਼ਿਮੀਂਦਾਰ ਤਾਂ ਨਹੀਂ ਸਾਨੂੰ ਕਹਿੰਦਾ ਵੀ ਇਹ ਗੱਲ ਐ ਆ ਵੀ ਤੁਸੀਂ ਐਂ ਕਰਦੇ ਜੇ ਤੁਸੀਂ ਐਂ ਕਰਦੇ। ਜ਼ਿਮੀਂਦਾਰ ਤਾਂ ਸਾਡਾ ਨੌ ਮਾਸ ਦਾ ਰਿਸ਼ਤਾ ਹੈ।
ਨਾ ਹੀ ਉਹ ਕਦੀ ਟੁੱਟ ਸਕਦਾ। ਜੇ ਸਰਕਾਰਾਂ ਚਾਹੁੰਦੀਆਂ ਨੇ ਵੀ ਟੁੱਟ ਜੇ, ਕਦੀ ਵੀ ਇੰਪੋਸੀਬਲ ਗੱਲਾਂ ਨੇ। ਕਾਰਨ ਕੀ ਹੈ? ਸਰਕਾਰਾਂ ਕੋਲ ਐਡਾ ਸਿਸਟਮ ਸੰਭਾਲਿਆ ਹੀ ਨਹੀਂ ਜਾ ਸਕਦਾ।
ਅਗਰ ਤੁਹਾਡੀ ਖਰੀਦ,
ਤੁਹਾਡਾ
ਸਾਡੀਆਂ ਦੁਕਾਨਾਂ ਤੇ ਜਾਓ, ਹਰੇਕ ਬੰਦੇ ਕੋਲ ਦਸ ਦਸ ਲੱਖ ਰੁਪਏ ਦਾ ਸਮਾਨ ਪਿਆ ਹੈ ਜੀ। ਪੱਖੇ, ਕੰਡੇ ਕਿੱਥੋਂ ਅਸੀਂ ਪ੍ਰੋਵਾਈਡ ਕੀਤੇ ਨੇ? ਸਾਨੂੰ ਵੀ ਵਿਆਜਾਂ ਪੈਂਦੀਆਂ ਨੇ ਸਾਡੀਆਂ ਬੈਂਕਾਂ ਨੇ। ਮੇਰੇ ਖਿਆਲ 'ਚ ਕੋਈ ਆੜ੍ਹਤੀ ਇਹੋ ਜਿਹਾ ਨਹੀਂਗਾ ਜਿੰਦੀ ਲਿਮਟ ਕੋਈ ਪੰਜਾਹ ਲੱਖ, ਸੱਠ ਲੱਖ, ਸੱਤਰ ਲੱਖ ਨਾ ਹੋਵੇ। ਸਾਨੂੰ ਵਿਆਜਾਂ ਭਰਨੇ, ਕੋਈ ਜ਼ਿੰਮੇਵਾਰੀ ਨਹੀਂ।
ਤੁਹਾਡੇ ਅਗਲੇ ਐਕਸ਼ਨ ਦੀ ਜ਼ਿੰਮੇਵਾਰੀ ਕਿਹਦੀ ਹੋਏਗੀ?
ਅਸੀਂ ਐਕਸ਼ਨ ਕਿਉਂ ਕਰਾਂਗੇ? ਮੈਡਮ ਕਹਿ ਦੇਣ ਵੀ ਕੋਈ ਗੱਲ ਨਹੀਂ, ਮੇਰੇ ਅਧਿਕਾਰ ਖੇਤਰ 'ਚ ਆਉਂਦਾ, ਅਸੀਂ ਹੱਥ ਜੋੜ ਕੇ ਬੇਨਤੀ ਕਰ ਦਾਂਗੇ ਤੁਹਾਡੇ ਅਧਿਕਾਰ ਖੇਤਰ 'ਚ ਆਉਂਦਾ, ਪਰ ਸਾਨੂੰ ਇੱਕ ਵਿਸ਼ਵਾਸ ਜ਼ਰੂਰ ਦਵਾ ਦਿਓ। ਅਸੀਂ ਸਵੇਰੇ, ਜੇ ਮੈਂ ਆੜ੍ਹਤੀ ਨੂੰ ਬੇਨਤੀ ਕਰਨਾ, ਜੇ ਸਵੇਰੇ ਕੱਲ ਤੋਂ ਅਸੀਂ ਨਾ ਤਾਂ ਕੋਈ ਪੈਸਾ ਦੇਵਾਂਗੇ ਨਾਲ ਟਰਾਂਸਪੋਰਟੇਸ਼ਨ ਦਾ, ਠੀਕ ਹੈ।
ਹੂੰ
ਅਗਲੀ ਗੱਲ, ਜੇ ਬਹੱਤਰ ਘੰਟੇ 'ਚ ਮਾਲ ਨਹੀਂ ਚੁਕਾਵਾਂਗੇ ਤਾਂ ਇੰਸਪੈਕਟਰਾਂ ਦੀ ਤੇ ਮਾਣਯੋਗ ਸਰਕਾਰ ਦੀ ਜ਼ਿੰਮੇਵਾਰੀ ਹੋਵੇਗੀ ਕਿ ਅਸੀਂ ਸ਼ਾਰਟੇਜ ਦੇ ਜ਼ਿੰਮੇਵਾਰ ਨਹੀਂ ਹੋਵਾਂਗੇ। ਜੇ ਬਹੱਤਰ ਘੰਟੇ ਤੇ ਮਾਲ ਨਹੀਂ ਚੁੱਕੇ, ਸਾਡੇ ਭਾਣੇ ਸਵੇਰੇ ਛੇ ਸੌ ਗ੍ਰਾਮ ਤੇ ਕੰਡੇ ਬਣਾ ਕੇ ਕਰ ਲਓ। ਜੇ ਕੋਈ ਗਲਤ ਪਾਇਆ ਜਾਂਦਾ ਹੈ ਤੇ ਮੈਂ ਤੁਹਾਨੂੰ ਇਹ ਕਹਿ ਦਾਂਗਾ, ਮੈਂ ਆਪਦੇ ਵੱਲੋਂ ਇਹ ਕਹਿਣਾ, ਮੈਂ ਪ੍ਰਧਾਨ ਜੀ ਵੱਲੋਂ ਨਹੀਂ ਕਹਿੰਦਾ, ਮੈਂ ਸਾਰੀ ਐਸੋਸੀਏਸ਼ਨ ਵੱਲੋਂ ਵੀ ਇਹ ਵਿਸ਼ਵਾਸ ਦਿਵਾਉਣਾ ਤੁਹਾਨੂੰ, ਪ੍ਰਧਾਨ ਜੀ ਵੱਲੋਂ ਵੀ ਵਿਸ਼ਵਾਸ ਦਿਵਾਉਣਾ, ਜੇ ਕੋਈ ਰੌਲਾ ਆਇਆ, ਛੇ ਸੌ ਗ੍ਰਾਮ ਤੋਂ ਵੱਧ ਤੋਲਦਾ ਫੜਿਆ ਜਾਵੇ, ਉਹਦੇ ਉੱਤੇ ਕਾਨੂੰਨੀ ਕਾਰਵਾਈ, ਮੈਂ ਤੁਹਾਨੂੰ ਰਿਪੋਰਟ ਦੇ ਦੂੰਗਾ ਵੀ ਛੇ ਦਿਨ ਬਾਅਦ ਕਾਰਵਾਈ ਕਰਵਾਈ ਜਾਵੇ।
ਪਿੰਟੂ ਜੀ, ਮੇਰਾ ਲਾਸਟ ਸਵਾਲ ਹੈਗਾ ਤੁਹਾਡਾ। ਤੁਹਾਡਾ ਪੱਖ ਲਾਈਵ ਚੱਲ ਰਿਹਾ ਗੁਰੂ ਸਾਹਿਬ ਲਾਈਵ ਤੇ, ਰੀਅਲ ਇੰਡੀਆ ਤੇ ਲਾਈਵ ਹੈਗਾ। ਅਸੀਂ ਪੱਖ ਮੈਡਮ ਦਾ ਲਾ ਕੇ ਤੁਹਾਡੇ ਸਵਾਲ ਮੈਡਮ ਦੇ ਅੱਗੇ ਵੀ ਰੱਖਦੇ ਹਾਂ। ਲਾਈਵ ਨਾਲ ਤੁਸੀਂ ਜੁੜੇ ਰਹੋ, ਅਸੀਂ ਅੰਦਰ ਚੱਲਦੇ ਹਾਂ।
ਧੰਨਵਾਦ ਜੀ, ਧੰਨਵਾਦ।
ਬਿਲਕੁਲ ਜੀ, ਇਹ ਦਿਖਾ ਦਿੱਤਾ ਤੁਹਾਨੂੰ ਮਾਰਕੀਟ ਕਮੇਟੀ ਦਾ ਹਾਂ ਜਿਹੜੇ ਹਾਲਾਤ ਹੈਗੇ ਆ। ਲਾਈਵ ਚੱਲ ਰਿਹਾ, ਲਾਈਵ ਨਾਲ ਜੁੜੇ ਰਹੋ। ਚੇਅਰਮੈਨ ਮਾਰਕੀਟ ਕਮੇਟੀ ਮੈਡਮ ਅੰਦਰ ਮੌਜੂਦ ਹੈਗਾ, ਮੀਡੀਆ ਬਾਹਰ ਮੌਜੂਦ ਸੀ ਜਿੱਥੇ ਧਰਨਾ ਲਗਾਇਆ ਗਿਆ। ਸਾਡਾ ਇਹ ਮਕਸਦ ਨਹੀਂ ਹੈਗਾ ਕਿਸੇ ਦਾ ਭੰਡੀ ਪ੍ਰਚਾਰ ਕਰਨਾ, ਕਿਸੇ ਨਾਲ ਕੋਈ ਮਤਭੇਦ ਕਰਨਾ। ਸਾਡਾ ਮਕਸਦ ਇਹ ਹੈਗਾ, ਅਗਲੀ ਗੱਲ ਦੇ ਲਈ ਅਸੀਂ ਲਾਈਵ ਦੇ ਵਿੱਚ ਹੀ ਜਾ ਰਹੇ ਹੈਗੇ ਆ। ਲਾਈਵ ਜੁੜੇ ਰਹੋ। ਮਾਰਕੀਟ ਕਮੇਟੀ ਮੈਡਮ ਅੰਦਰ ਹੈਗੇ, ਚੇਅਰਮੈਨ ਚੇਅਰਪਰਸਨ ਸੁਸ਼ੀਲ ਬੱਟੀ ਹੋਰੀ, ਸੁਸ਼ੀਲ ਬੱਟੀ ਹੋਰੀ ਅੰਦਰ ਨੇ। ਲਾਈਵ ਚੱਲਦੇ ਦੇ ਵਿੱਚ ਹੀ ਅਸੀਂ ਗੱਲਬਾਤ ਕਰਦੇ ਹਾਂ। ਹਣੂ ਜੀ ਸਾਡੇ ਹੋਰ ਪੱਤਰਕਾਰ ਸਾਥੀ ਵੀ ਨਾਲ ਮੌਜੂਦ ਨੇ। ਬਿਲਕੁਲ ਚਲਦੇ ਲਾਈਵ ਦੇ ਵਿੱਚ ਹੀ ਆਪਾਂ ਗੱਲ ਕਰ ਲੈਂਦੇ ਹਾਂ। ਮੈਡਮ ਸਤਿ ਸ਼੍ਰੀ ਅਕਾਲ, ਕਾਹਦਾ ਰੋਲਾ ਜੀ ਤੁਹਾਡੇ ਖਿਲਾਫ ਧਰਨਾ ਲਗਾਇਆ ਜਾ ਰਿਹਾ?
ਕੋਈ ਰੋਲਾ ਨਹੀਂ ਜੀ। ਜਾ ਕੇ ਕੰਡੇ ਚੈੱਕ ਕੀਤੇ ਨੇ, ਕੰਡੇ ਜਿਹੜੇ ਗਲਤ ਪਾਏ ਗਏ ਨੇ ਤੇ ਆੜ੍ਹਤੀ ਜਿਹੜੇ ਭਾਈਚਾਰੇ ਦਸ ਮੈਂਬਰ ਹੈਗੇ ਸੀ, ਉਹਨਾਂ ਨੇ ਰੋਲਾ ਪਾਤਾ ਜੀ।
ਮੈਡਮ, ਉਹਨਾਂ ਦੋ ਸ਼ਾਇਦ ਤੁਸੀਂ ਪ੍ਰਾਈਵੇਟ ਬੰਦੇ ਲੈ ਕੇ ਨਾਲ ਗਏ ਹੋ।
ਬਿਲਕੁਲ ਕੋਈ ਪ੍ਰਾਈਵੇਟ ਨਹੀਂ ਆ, ਸਰਕਾਰੀ ਮੁਲਾਜ਼ਮ ਹੈਗੇ ਨੇ ਤਿੰਨ ਜੀ। ਤਿੰਨ ਸਰਕਾਰੀ ਮੁਲਾਜ਼ਮ ਨੇ ਇੱਥੇ, ਵੇਖ ਲਓ ਕਿਹੜੇ ਪ੍ਰਾਈਵੇਟ, ਦੱਸੋ।
ਆੜ੍ਹਤੀ ਐਸੋਸੀਏਸ਼ਨ ਨੇ ਸਾਰਾ ਕੰਮ ਬੰਦ ਕਰ ਦਿੱਤਾ ਹੈ। ਕੱਲ ਦੀ ਜ਼ਿੰਮੇਵਾਰੀ ਕਿਹਦੀ ਹੋਏਗੀ?
ਕੋਈ ਗੱਲ ਨਹੀਂ, ਸਵੇਰੇ ਉਹ ਇੱਥੇ ਬੁਲਾਇਆ ਜਾਵੇਗਾ। ਜਿਹੜੇ ਆੜ੍ਹਤੀ ਸਹੀ ਗੱਲ ਕਰ ਰਹੇ ਨੇ, ਉਹ ਫੋਨ ਆ ਰਹੇ ਨੇ ਮੈਨੂੰ ਕਈਆਂ ਆੜ੍ਹਤੀਆਂ ਦੇ ਵੀ ਇਹਨਾਂ ਨੇ ਬਿਲਕੁਲ ਗਲਤ ਕੀਤਾ ਹੈ। ਜੇਕਰ ਕੰਡੇ ਖਰਾਬ ਨੇ, ਕਿਸਾਨਾਂ ਨੂੰ ਬਿਲਕੁਲ ਅਸੀਂ ਧੱਕਾ ਨਹੀਂ ਲੱਗਣ ਦੇਣਾ ਜੀ। ਜੇਕਰ ਕੰਡੇ ਖਰਾਬ, ਇਹਨਾਂ ਨੂੰ ਇਹ ਗੱਲ ਕਹੀ ਸੀ ਵੀ ਤੁਹਾਡੇ ਕੋਲ ਪਾਸ ਹੈਗੇ ਨੇ, ਤੁਸੀਂ ਚੇਂਜ ਕਰ ਲਓ ਕੰਡੇ, ਪਰ ਇਹਨਾਂ ਨੇ ਕੱਲ ਕਹਿਣਾ ਨਹੀਂ ਮੰਨਿਆ। ਅੱਜ ਫਿਰ ਕੁਝ ਕੰਡੇ ਅਸੀਂ ਦੇਖੇ ਜਾ ਕੇ ਜਦੋਂ, ਤੇ ਇਹਨਾਂ ਨੇ ਰੋਲਾ ਪਾ ਲਿਆ ਜੀ
ਮੈਡਮ, ਮੇਨ ਰੋਲਾ ਕਿਸ ਗੱਲ ਤੋਂ, ਇਹ ਵਿਵਾਦ ਕਿਉਂ ਪੈਦਾ ਹੋਇਆ?
ਕੰਡਿਆਂ ਤੋਂ ਜੀ। ਕੰਡੇ ਸਹੀ ਨਹੀਂ ਹੈਗੇ ਜੀ ਆੜ੍ਹਤੀਆਂ ਕੋਲ, ਹੋਰ ਕੋਈ ਵਿਵਾਦ ਨਹੀਂ ਹੈ ਬਿਲਕੁਲ।
ਵੱਧ ਤੋਲ ਵੱਧ ਤੋਲ ਰਹੇ ਆ।
ਬਾਰਾ ਬਾਰਦਾਨਾ ਜਿਹੜਾ ਹੈਗਾ ਵਧੀਆ ਸਾਰਿਆਂ ਨੂੰ ਮਿਲ ਰਿਹਾ ਜੀ, ਲੇਬਰ ਦਾ ਸਿਸਟਮ ਸਾਰਾ ਸਹੀ ਚੱਲ ਰਿਹਾ ਸੀ। ਕਿਸਾਨ ਵੀ ਜਿਹੜੇ ਥੋੜੇ ਜਿਹੇ ਠੀਕ ਸੀ ਕੱਲ ਥੋੜਾ ਜਿਹਾ ਹਾਂ ਹੈਗਾ ਸੀ,
ਅੱਛਾ, ਉਹਨਾਂ ਦੇ ਇੱਕ ਸਵਾਲ ਇਹ ਹੈਗਾ ਵੀ ਛੇ ਸੌ ਗ੍ਰਾਮ ਤੇ ਅਸੀਂ ਕੰਡੇ ਬੰਨਣ ਨੂੰ ਮ- ਹੈਗੇ ਆ ਤਿਆਰ, ਕੀ ਸਵੇਰੇ ਲਿਫਟਿੰਗ ਹੋਊਗੀ ਸਾਰੇ ਮਾਲ ਦੀ ਜਿਹੜਾ ਤੁਲਿਆ ਜਾਂਦਾ, ਸਾਨੂੰ ਸ਼ੋਰਟੇਜ ਪੈਂਦੀ ਹੈ? ਉਹਨਾਂ ਦਾ ਸਵਾਲ।
ਹਾਂ, ਕੋਸ਼ਿਸ਼ ਹੋਏਗੀ। ਅੱਜ ਇਹਨਾਂ ਨੇ ਇੰਸਪੈਕਟਰ ਨਾਲ ਖੁਦ ਮੀਟਿੰਗ ਕੀਤੀ ਹੈ ਜੀ ਮੇਰੇ ਸਾਹਮਣੇ।
ਹੂੰ
ਇਹਨਾਂ ਨੇ ਖੁਦ ਮੀਟਿੰਗ ਕੀਤੀ, ਦੂਜੇ ਆੜ੍ਹਤੀਆਂ ਨੂੰ ਦੱਸਿਆ ਨਹੀਂ ਗਿਆ। ਆੜ੍ਹਤੀ ਜਿਹੜੇ ਪ੍ਰਧਾਨ ਹੈਗਾ ਕੁਲਵੀਰ ਸਿੰਘ, ਉਹਨੇ ਜਾ ਕੇ ਦੱਸਿਆ ਨਹੀਂ ਤੇ ਬਿਨਾਂ ਮਤਲਬ ਵਿਵਾਦ ਕਰ ਦਿੱਤਾ ਜੀ ਹੁਣ।
ਮੈਡਮ, ਪਿਛਲੇ ਪੰਜ ਦਿਨ ਤੋਂ ਮੰਡੀ ਚੱਲਦੀ ਹੈ, ਦਿੱਕਤ ਅੱਜ ਹੀ ਸ਼ੁਰੂ ਹੋਈ ਹੈ?
ਨਹੀਂ ਜੀ, ਕੱਲ ਤੋਂ ਸ਼ੁਰੂ ਸੀ, ਕੱਲ ਦੀ ਸ਼ੁਰੂ ਸੀ।
ਪਿਛਲੇ ਤਿੰਨ ਦਿਨ ਸਾਫ਼ ਸੀ ਕਿ
ਹਾਂ, ਬਿਲਕੁਲ ਸਾਫ਼ ਸੀ।
ਤੁਹਾਡੀ ਕਾਰਵਾਈ ਕੀ ਹੋਏਗੀ?
ਮੈਂ ਸਵੇਰੇ ਸਾਰੇ ਕੰਡੇ ਚੈੱਕ ਕਰਾਂਗੀ ਜੀ, ਬਿਲਕੁਲ ਜਿੰਨਾ ਪਾਸ ਵੀ ਚੈੱਕ ਕਰਾਂਗੀ ਜਿਹੜੇ ਕੰਡਿਆਂ ਦੇ ਨਹੀਂ ਹੈਗੇ ਇਹਨਾਂ ਕੋਲ।
ਜੀ।
ਇੱਥੇ ਬਿਲਕੁਲ ਝੂਠ ਬੋਲ ਰਹੇ ਨੇ, ਕੰਡੇ ਜ਼ਿਆਦਾ ਲਾਏ ਜਾ ਰਹੇ ਨੇ ਤੇ ਜਿਹੜੇ ਹੈਗੇ ਨੇ ਪਾਸ ਦੋ ਦੋ ਕੰਡਿਆਂ ਦੇ ਹੈਗੇ ਨੇ।
GURUHARSAHAI ਦੇ ਸਾਰੇ ਆੜ੍ਹਤੀ ਹੜਤਾਲ ਤੇ ਬੈਠੇ ਨੇ। ਕੱਲ ਨੂੰ ਕਿਸਾਨ ਦੀ ਮੈਡਮ ਮੈਮ ਕੱਲ ਨੂੰ ਕਿਸਾਨ ਦੀ ਲਿਫਟਿੰਗ ਨਾ ਹੋਈ ਤੇ ਜ਼ਿੰਮੇਵਾਰੀ ਕਿਹਦੀ ਹੈ?
ਬਿਲਕੁਲ ਨਹੀਂ ਸਾਰੇ ਬੈਠੇ ਜੀ, ਬਿਲਕੁਲ ਸਾਰੇ ਨਹੀਂ ਬੈਠੇ ਜੀ, ਬਿਲਕੁਲ ਬਿਲਕੁਲ ਭਾਈ ਸਾਹਿਬ, ਬਿਲਕੁਲ ਸਾਰੇ ਆੜ੍ਹਤੀ ਜਿਹੜੇ ਨਹੀਂ ਬੈਠੇ ਹੜਤਾਲ ਤੇ।
ਤੁਸੀਂ ਗੇਟ ਦੇਖੋ ਮੈਮ ਜਾ ਕੇ।
ਹਾਂ, ਉਹ ਨਾਲ ਲੇਬਰ ਵਾਲੇ ਬਿਠਾ ਲਏ ਜੀ ਆੜ੍ਹਤੀਆਂ ਨੇ। ਬਿਲਕੁਲ ਨਹੀਂ, ਮੈਂ ਹੁਣੇ ਮੰਡੀ ਵਿੱਚੋਂ ਆਈ ਹਾਂ ਜੀ, ਅੱਧੇ ਆੜ੍ਹਤੀ ਜਿਹੜੇ ਹੈਗੇ ਚੁੱਪ ਕਰਕੇ ਵਾਪਸ ਚਲੇ ਗਏ ਨੇ, ਕਿਉਂਕਿ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੈ ਵੀ ਕੰਡਿਆਂ ਵਿੱਚ ਗਲਤੀ ਪਾਈ ਗਈ ਹੈ ਤੇ ਮੈਡਮ ਨੇ ਬਿਲਕੁਲ ਗਲਤ ਨਹੀਂ ਕੀਤਾ।
ਅੱਛਾ, ਉਹਨਾਂ ਦੇ ਇੱਕ ਅੱਛਾ ਉਹਨਾਂ ਦਾ ਇੱਕ ਸਵਾਲ ਇਹ ਹੈਗਾ, ਕਥਿਤ ਦੋਸ਼ ਨੇ ਤੁਹਾਡੇ ਤੇ, ਤੁਹਾਡੇ ਨਾਲ ਪ੍ਰਾਈਵੇਟ ਲੋਕ ਕਿਉਂ ਜਾ ਰਹੇ ਨੇ, ਪ੍ਰਾਈਵੇਟ ਲੋਕ ਕੀ ਪਾਲਦੇ ਆ?
ਬਿਲਕੁਲ ਕੋਈ ਪ੍ਰਾਈਵੇਟ ਨਹੀਂ ਹੈਗਾ ਜੀ, ਸਰਕਾਰੀ ਮੁਲਾਜ਼ਮ ਆ ਇੱਥੇ ਬੈਠੇ ਨੇ। ਆਹ ਤਾਂ ਗੱਡੀ ਡਰਾਈਵਰ ਹੈਗਾ ਚਲਾਉਣ ਵਾਲਾ ਜੀ, ਦੋ ਮੇਰੇ ਨਾਲ ਮੁਲਾਜ਼ਮ ਆਏ ਨੇ ਆਪਦੇ।
ਤੁਹਾਡਾ ਮੈਮ ਅਗਲਾ ਐਕਸ਼ਨ ਕੀ ਹੋਏਗਾ?
ਸਵੇਰੇ ਆੜ੍ਹਤੀ ਜਿਹੜਾ ਭਾਈਚਾਰਾ ਜਿਹੜਾ ਬਿਲਕੁਲ ਗਿਆ ਚਲਾ ਇਹਨਾਂ ਨਾਲੋਂ, ਉਹਨਾਂ ਨੂੰ ਬੁਲਾਇਆ ਜਾਵੇਗਾ। ਪ੍ਰਧਾਨ ਬਿਲਕੁਲ ਗਲਤ ਹੈਗਾ, ਚੇਂਜ ਵੀ ਕੀਤਾ ਜਾਵੇਗਾ ਸ਼ਾਇਦ।
ਕੌਣ ਹੈ ਪ੍ਰਧਾਨ ਜਿਹੜਾ ਗਲਤ ਹੈ?
ਕੁਲਦੀਪ ਸਿੰਘ ਜੀ
ਕੁਲਦੀਪ ਸਿੰਘ। ਕੌਣ ਹੈ ਕੁਲਦੀਪ ਸਿੰਘ?
ਆੜ੍ਹਤੀ ਪ੍ਰਧਾਨ ਬਣਿਆ ਹੋਇਆ ਜੀ।
ਆਮ ਆਦਮੀ ਪਾਰਟੀ ਦਾ ਜਾਂ ਹੋਰ ਪਾਰਟੀ ਦਾ?
ਮੈਨੂੰ ਲੱਗਦਾ ਉਸ ਦੀ ਕੋਈ ਪਾਰਟੀ ਨਹੀਂ ਹੈ ਜੀ।
ਕੋਈ ਪਾਰਟੀ ਨਹੀਂ ਹੈ।
ਜੀ
ਤੁਹਾਡੇ ਵੱਲੋਂ ਕੱਲ੍ਹ ਐਕਸ਼ਨ ਸਖਤ ਕੀਤਾ ਜਾਊਗਾ?
ਬਿਲਕੁਲ ਜੀ, ਕੰਡੇ ਗਲਤ ਪਾਏ ਗਏ ਨੇ, ਕੰਡਿਆਂ ਨੂੰ ਦੁਬਾਰਾ ਚੈੱਕ ਕੀਤਾ ਜਾਵੇਗਾ, ਉਹਨਾਂ ਦੇ ਪਾਸ ਵੀ ਇੱਥੇ ਮੰਗਵਾਏ ਜਾਣਗੇ।
ਜਿਹੜੇ ਕੰਡੇ ਗਲਤ ਪਾਏ ਗਏ ਉਹਨਾਂ ਤੇ ਕੋਈ ਐਕਸ਼ਨ ਹੋਊਗਾ, ਕੋਈ ਕਾਰਵਾਈ ਹੋਊਗੀ?
ਬਿਲਕੁਲ ਜੀ, ਦੋ ਦੋ ਕੰਡਿਆਂ ਤੇ ਐਕਸ਼ਨ ਅਸੀਂ ਕੱਲ ਕੀਤਾ ਸੀਗਾ, ਅੱਜ ਇਹਨਾਂ ਨੇ ਚੈੱਕ ਹੀ ਨਹੀਂ ਕਰਨ ਦਿੱਤੇ, ਰੋਲਾ ਪਾਤਾ ਜੀ ਜਦੋਂ ਅਸੀਂ ਗਏ। ਨਾਲ ਮੈਨੂੰ ਇਹ ਉਹਨਾਂ ਨੇ ਧਮਕੀ ਦਿੱਤੀ ਹੈ ਜੀ, ਜਿਹੜੇ ਆੜ੍ਹਤੀ ਇੱਥੇ ਬੈਠੇ ਨੇ ਉਹਨਾਂ ਨੇ ਧਮਕੀ ਦਿੱਤੀ ਵੀ ਤੁਸੀਂ ਰਾਤ ਨੂੰ ਸਾਡੇ ਕੰਡੇ ਨਹੀਂ ਚੈੱਕ ਕਰ ਸਕਦੇ।
ਜੀ।
ਕਿਸਾਨਾਂ ਨੂੰ ਚੂਨਾ ਲਾਉਣ ਦੀ ਕੋਸ਼ਿਸ਼ ਕਰ ਰਿਹਾ ਆੜ੍ਹਤੀ ਜੀ। ਬਿਲਕੁਲ ਇਹ ਕੰਮ ਮੈਂ ਨਹੀਂ ਕਰਨ ਦੇਵਾਂਗੀ ਇਸ ਗੁਰੂਵਰ ਸਾਹਿਬ ਵਿੱਚ।
ਮੈਡਮ, ਹੋਰ ਕੋਈ ਲਾਈਵ ਹੈਗੇ ਆ ਆਪਾਂ ਗੁਰੂ ਸਾਹਿਬ ਲਾਈਵ ਤੇ ਰੀਅਲ ਇੰਡੀਆ ਚੈਨਲ ਤੇ ਲਾਈਵ ਹੈਗੇ ਆ, ਕੋਈ ਹੋਰ ਪੱਖ ਤੁਹਾਡਾ, ਕੋਈ ਹੋਰ ਸਵਾਲ ਹੈਗਾ ਤੁਸੀਂ ਰੱਖ ਸਕਦੇ ਹੋ, ਤੁਹਾਨੂੰ ਪੂਰਾ ਮੌਕਾ।
ਦੇਖੋ ਜੀ, ਇੰਸਪੈਕਟਰਾਂ ਨਾਲ ਇਹਨਾਂ ਨੇ ਮੀਟਿੰਗ ਕੀਤੀ ਹੈ, ਬਾਰਦਾਨਾ ਪੂਰਾ ਮਿਲਿਆ ਇਹਨਾਂ ਨੂੰ ਜੀ, ਸਿਰਫ ਕੰਡਿਆਂ ਦੀ ਪ੍ਰੋਬਲਮ ਆਈ ਹੈ। ਕੰਡੇ ਜਿਹੜੇ ਇਹਨਾਂ ਦੇ ਗਲਤ ਸੀ ਉਹ ਵੀ ਬਿਲਕੁਲ ਇਹ ਗੱਲ ਅਸੀਂ ਇਹ ਕਹੀਏ ਵੀ ਕੰਡੇ ਜਿਹੜੇ ਹੈਗੇ ਨੇ ਤੁਸੀਂ ਜਿਹੜਾ ਗਲਤ ਹੈਗਾ ਉਹਨੂੰ ਸਹੀ ਕਰਨ ਦੀ ਕੋਸ਼ਿਸ਼ ਕਰੋ ਤੇ ਉਸ ਕੰਡੇ ਤੇ ਤੋਲ ਨਾ ਕੀਤਾ ਜਾਵੇ। ਹੋਰ ਕੋਈ ਗੱਲ ਹੀ ਨਹੀਂ ਹੋਈ ਸੀ।
ਆੜ੍ਹਤੀ ਐਸੋਸੀਏਸ਼ਨ ਦਾ ਸ਼ਬਦ ਹੈ ਕਿ ਤੁਸੀਂ ਚੈਕਿੰਗ ਨਹੀਂ ਕਰ ਸਕਦੇ।
ਕਿਉਂ ਨਹੀਂ ਕਰ ਸਕਦੀ ਦੱਸਣ ਮੈਨੂੰ?
ਪਿਛਲੇ ਬਹੱਤਰ ਸਾਲ ਤੋਂ ਕੋਈ ਚੈਕਿੰਗ ਨਹੀਂ ਹੋਈ।
ਬਿਲਕੁਲ ਗਲਤ ਹੈ ਉਹਨਾਂ ਦੀ। ਇੱਕ ਚੇਅਰ, ਬਿਲਕੁਲ ਜੀ, ਮੈਂ ਮੌਜੂਦਾ ਚੇਅਰਮੈਨ ਆ, ਕਿਉਂ ਨਹੀਂ ਚੈੱਕ ਕਰ ਸਕਦੀ?
ਤੁਹਾਡੇ ਕੋਲ ਅਥਾਰਟੀ ਹੈਗੀ ਮੈਮ? ਕੱਲ ਕੀ ਐਕਸ਼ਨ ਲਓਗੇ ਜੋ ਤੁਹਾਨੂੰ ਗਲਤ ਮਿਲੇਗਾ?
ਕੱਲ ਜੇ ਕੰਡੇ ਗਲਤ ਨੇ ਬਿਲਕੁਲ ਚੱਕ ਕੇ ਇੱਥੇ ਲਿਆਂਦੇ ਜਾਣਗੇ।
ਕੀ ਆੜ੍ਹਤੀਏ ਬੈਨ ਕੀਤੇ ਜਾਣਗੇ?
ਬਿਲਕੁਲ ਜੀ,
ਲਾਇਸੈਂਸ ਵੀ ਰੱਦ ਹੋ ਸਕਦੇ?
ਬਿਲਕੁਲ ਜੀ, ਹੋਣਗੇ,
ਡੀਸੀ ਫਿਰੋਜ਼ਪੁਰ ਨਾਲ ਗੱਲ ਕਰੋਗੇ ਜਿਹੜੇ ਬੰਦੇ ਗਲਤ ਪਾਏ ਗਏ ਜਾਂ ਪੰਜਾਬ ਸਰਕਾਰ ਦੇ ਤੁਸੀਂ ਨੁਮਾਇੰਦੇ ਹੋ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਹਾਂ ਬਿਲਕੁਲ ਜੀ, ਇਹ ਮੈਡਮ ਸੁਸ਼ੀਲ ਭੱਟੀ ਹੋਰੀ ਨੇ, ਚੇਅਰਮੈਨ ਨੇ, ਇਹਨਾਂ ਵੱਲੋਂ ਬਕਾਇਦਾ ਇਹ ਗੱਲ ਕਹਿਤੀ ਆਪਦੇ ਜਿਹੜੇ ਰਵੱਈਏ ਤੇ ਜਿਸ ਤਰੀਕੇ ਇਹਨਾਂ ਨੇ ਕੰਡੇ ਚੈੱਕ ਕੀਤੇ ਆ, ਉਸ ਗੱਲ ਤੇ ਇਹ ਅੱਜ ਵੀ ਅਟਲ ਹੈਗੇ ਨੇ।
ਮੈਡਮ ਸੁਸ਼ੀਲ ਭੱਟੀ ਦਾ ਰੁਖ ਸਾਫ਼ ਹੈ, ਜੋ ਗਲਤ ਹੈ ਉਹਦੇ ਤੇ ਸਖਤ ਕਾਰਵਾਈ ਕੀਤੀ ਜਾਏਗੀ। ਉਧਰ GURUHARSAHAI ਆੜ੍ਹਤੀ ਸਪਸ਼ਟ ਹੈ, ਅਸੀਂ ਗਲਤ ਨਹੀਂ ਹੈਗੇ, ਮੈਡਮ ਪ੍ਰਾਈਵੇਟ ਬੰਦੇ ਲੈ ਕੇ ਚੈਕਿੰਗ ਕਰ ਰਹੀ ਹੈ।
ਇਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ, ਜਿਹੜੇ ਆ ਗਲਤ ਹੋਇਆ ਉਹਦੇ ਵਿਰੁੱਧ ਕਾਰਵਾਈ ਕੀਤੀ ਜਾਊਗੀ। ਹੁਣ ਵਿਵਾਦ ਜਿਹੜਾ ਆੜ੍ਹਤੀ ਅਤੇ ਮੈਡਮ ਸੁਸ਼ੀਲ ਭੱਟੀ ਹੋਰਾਂ ਦੇ ਵਿੱਚ ਚੱਲ ਚੁੱਕਿਆ ਹੈ ਤੇ ਜਿਸ ਦੀਆਂ ਲਾਈਵ ਤਸਵੀਰਾਂ ਦਿਖਾ ਰਿਹਾ ਮੈਡਮ ਸੁਸ਼ੀਲ ਭੱਟੀ ਹੋਰੀ ਇੰਨੀ ਦੇਰ ਰਾਤ ਵੀ GURUHARSAHAI ਮਾਰਕੀਟ ਕਮੇਟੀ ਚੇਅਰਮੈਨ ਹਾਂ ਮੈਡਮ ਸੁਸ਼ੀਲ ਭੱਟੀ ਹੋਰੀ ਬੈਠੇ ਨੇ, ਚੇਅਰਪਰਸਨ ਨੇ ਤੇ ਸੌਰੀ ਚੇਅਰਪਰਸਨ ਨੇ, ਤੇ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹੈਗੇ।
ਇਹ ਹੈ ਪ੍ਰੋਪਰ ਨੁਕਸਾਨ ਸਿਰਫ ਕਿਸਾਨ।
ਪਰ ਦੂਸਰੇ ਪਾਸੇ ਅੰਦਰ ਮੈਡਮ ਚੇਅਰਪਰਸਨ ਹੋਰੀ ਬੈਠੇ ਹੋਏ ਆ, ਪਰ ਦੂਸਰੇ ਪਾਸੇ ਆੜ੍ਹਤੀ ਆੜ੍ਹਤੀ ਅੜੇ ਹੋਏ ਆ, ਆਪਦੇ ਸਖਤ ਰਵੱਈਏ ਤੇ ਅੜੇ ਹੋਏ ਆ। ਕਿਸ ਗੱਲ ਤੋਂ ਅੜੇ ਆ? ਆੜ੍ਹਤੀਆਂ ਅਤੇ ਚੇਅਰਪਰਸਨ ਮੈਡਮ ਸੁਸ਼ੀਲ ਭੱਟੀ ਹੋਰਾਂ ਦਾ ਵਿਵਾਦ ਜਿਹੜਾ ਉਹ ਪੈਦਾ ਹੋ ਚੁੱਕਿਆ। ਤੁਹਾਨੂੰ ਦੋਨੋਂ ਪੱਖ ਦੋਨੋਂ ਪੱਖ ਤੁਹਾਨੂੰ ਲਾਈਵ ਚੱਲਦੇ ਗੁਰੂ ਸਾਹਿਬ ਲਾਈਵ ਚੈਨਲ ਤੇ ਦਿਖਾ ਦਿੱਤੇ ਗਿਆ। ਗੁਰੂ ਸਾਹਿਬ ਲਾਈਵ ਦੀ ਕਿਸੇ ਨਾਲ ਕੋਈ ਮਤਭੇਦ ਨਹੀਂ ਹੈ, ਕਿਸੇ ਪਾਰਟੀ ਨਾਲ ਕੋਈ ਮਤਭੇਦ ਨਹੀਂ ਹੈ।
ਪਰਮਾਤਮਾ ਨੂੰ ਜਾਨ ਦੇਣੀ ਹੈ, ਵਪਾਰ ਕਰਨੇ ਆ, ਸਾਫ ਸੁਥਰਾ ਕਰਨੇ ਆ। ਮੈਡਮ ਕਹਾ ਸ਼ਾਰਟੇਜ ਦੀ ਜ਼ਿੰਮੇਵਾਰੀ ਤੂੰ ਚੱਕ, ਜੇ ਅਸੀਂ ਕਿਸੇ ਦਾ ਗੱਟਾ ਵੱਧ ਤੋਲਿਆ ਹੋਵੇ ਤੇ ਮੈਡਮ ਨਾ ਚੱਲੇ। ਆ ਆ ਵਪਾਰ ਮੰਡਲ ਬੈਠਾ ਸਾਰਾ, ਸਾਰੀ ਯੂਨੀਅਨ
ਮੈਡਮ ਦੇ
ਤੁਸੀਂ ਸਾਰੇ ਵਪਾਰ ਮੰਡਲ ਦੀ ਗੱਲ ਕਰਦੇ ਹੋ, ਚੇਅਰਪਰਸਨ ਨਾਲ ਗੱਲ ਹੋਈ ਹੈ, ਲਾਈਵ ਚੱਲਿਆ, ਉਹਨਾਂ ਨੇ ਇੱਕ ਗੱਲ ਕਹੀ ਹੈ, ਕਹਿੰਦੇ ਸਾਰੇ ਲੋਕ ਸਹਿਮਤ ਨਹੀਂ ਹੈਗੇ, ਸਾਰੇ ਆੜ੍ਹਤੀ ਸਹਿਮਤ ਨਹੀਂ ਆ।
ਬੈਠੀ। ਸਤਪਾਲ ਜੀ, ਇਹ ਮੈਡਮ ਨੇ ਨਵੇਂ ਚੇਅਰਮੈਨ ਬਣੇ, ਇਹਨਾਂ ਨੂੰ ਇਹ ਪੁੱਛਿਆ ਜਾਵੇ ਤੁਸੀਂ ਆਪਦਾ ਮਾਲ ਕਿੰਨੇ ਤੇ ਤਲਾ ਕੇ ਆਏ ਜੇ, ਬਾਕੀਆਂ ਤੋਂ ਫਿਰ ਭੜਕਾਇਆ ਜਾਵੇ। ਐਵੇਂ ਨਹੀਂ ਕੋਈ ਭੜਕਦਾ ਨਾ, ਅਸੀਂ ਚੋਰ ਆ। ਅਸੀਂ ਵਪਾਰ ਉਦੋਂ ਕਰਾਂਗੇ ਜਦੋਂ ਮੈਡਮ ਕਹੇਗੀ ਵੀ ਕੰਡੇ ਸਹੀ ਨੇ, ਅਸੀਂ ਚੋਰ ਨਹੀਂ, ਸਾਨੂੰ ਚੋਰ ਪੀੜਤ ਨਾ ਬਣਾਇਆ ਜਾਵੇ।
ਮੈਡਮ ਦੀ ਵਰਡਿੰਗ ਹੈ ਕਿ ਸਾਰੇ ਆੜਤੀਏ ਇਕੱਠੇ ਨਹੀਂ ਹੈਗੇ, ਦੋ ਚਾਰ ਆੜਤੀਏ ਹੀ ਬੈਠੇ ਨੇ।
ਅੱਛਾ ਜੀ, ਫਿਰ ਮੈਡਮ ਜੀ ਨੂੰ ਪਤਾ ਹੋਊਗਾ ਦੋ ਚਾਰ ਨੇ, ਬਾਕੀ ਤਾਂ ਸਾਰੇ ਐਵੇਂ ਲਿਆਂਦੇ, ਕਿਰਾਏ ਤੇ ਜਾਂਦੇ ਨੇ। ਮੈਡਮ ਨੂੰ ਇਹ ਪੁੱਛਿਆ ਜਾਵੇ ਜਿਹੜੇ ਤੁਹਾਡੇ ਨਾਲ ਬੰਦੇ ਆਏ ਨੇ ਇਹ ਤੁਹਾਡੇ ਕੌਣ ਨੇ?
ਮੈਡਮ ਦੀ ਵਰਡਿੰਗ ਹੈ ਕਿ ਸਾਰੇ ਆੜਤੀਏ ਨਹੀਂ ਬੈਠੇ ਹੋਏ, ਕੁਝ ਇਹਨਾਂ ਲੇਬਰ ਦੇ ਬੰਦੇ ਬਿਠਾਏ ਹੋਏ। ਤੁਸੀਂ ਕੀ ਕਹਿਣਾ ਚਾਹੋਗੇ?
ਸਾਰੇ ਮੇਰੇ ਵੀਰ ਆੜ੍ਹਤੀ ਇੱਥੇ ਹੀ ਨੇ ਜੀ, ਸਾਰੇ ਇੱਕ ਨਾਲ ਨੇ।
ਲੇਬਰ ਦੇ ਬੰਦੇ ਤੁਹਾਡੇ ਨਾਲ ਨੇ?
ਕੋਈ ਨਹੀਂ, ਜੇ ਲੋੜ ਪਈ ਤਾਂ ਸਵੇਰੇ ਇਕੱਠੇ ਕਰ ਦਿਆਂਗੇ।
ਲੇਬਰ ਤੁਹਾਡੇ ਨਾਲ ਬੈਠੀ ਹੈ।
ਹਾਂਜੀ ਬੇਰੀ ਸਾਹਿਬ, ਕੀ ਕਹਿਣਾ?
ਜੇ ਕੋਈ ਰਹਿ ਗਿਆ ਤਾਂ ਕੋਈ ਨਹੀਂ, ਸਵੇਰੇ ਬੁਲਾ ਲਾਂਗੇ ਅਸੀਂ।
ਉਹ ਕਹਿੰਦੇ ਬਹੁਤ ਸਾਰੇ ਆੜ੍ਹਤੀਆਂ ਦੇ ਸਾਨੂੰ ਫੋਨ ਆ ਰਹੇ ਹੈਗੇ ਆ ਵੀ ਸਾਰੇ ਆੜ੍ਹਤੀ ਤੁਹਾਡੇ ਨਾਲ ਸਹਿਮਤ ਨਹੀਂ ਹੈਗੇ। ਕੁਲਬੀਰ ਬਰਾੜ ਦੇ ਹੋਏ ਤੇ ਉਹਨਾਂ ਨੇ ਬਕਾਇਦਾ ਗੱਲ ਕਹੀ ਹੈਗੀ ਆ, ਕੁਲਬੀਰ ਬਰਾੜ ਕੱਲਾ ਰੋਲਾ ਪਾਲਾ। ਬਰਾੜ ਸਾਹਿਬ, ਤੁਹਾਡੇ ਤੇ ਦੋਸ਼ ਨੇ।
ਦੇਖੋ ਜੀ
ਉਹ ਕਹਿੰਦੇ ਪ੍ਰਧਾਨ ਹੈ ਕੁਲਬੀਰ ਬਰਾੜ।
ਦੇਖੋ ਜੀ, ਪਹਿਲੀ ਗੱਲ ਮੈਂ ਪ੍ਰਧਾਨ ਨਹੀਂ, ਸਾਡੀ ਪੰਜ ਮੈਂਬਰੀ ਕਮੇਟੀ ਹੈ, ਸਾਡੀ ਪੰਜ ਮੈਂਬਰੀ ਕਮੇਟੀ ਹੈ ਸਤਪਾਲ ਜੀ ਬਣੀ ਹੋਈ। ਅਸੀਂ ਸਿਰਫ ਮੈਡਮ ਨਾਲ ਕੋਈ ਸਾਡੀ ਕੋਈ ਨਾ ਤਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਲਾਗ ਡਾਟ ਹੈ, ਸਾਡੇ ਰਿਸਪੈਕਟਡ ਹੈ ਮੈਡਮ। ਅਸੀਂ ਉਹਨਾਂ ਨੂੰ ਸਿਰਫ ਇਹੀ ਕਿਹਾ ਮੈਡਮ ਵੀ ਰਾਤ ਨੂੰ ਕੰਡੇ ਨਾ ਚੈੱਕ ਕਰੋ, ਕੋਈ ਜ਼ਿਮੀਂਦਾਰਾਂ ਦੇ ਕੋਈ ਕੋਈ ਤੁਹਾਡੇ ਨਾਲ ਮਿਸਬਿਹੇਵ ਕਰੇ, ਕੋਈ ਪੈ- ਉਹਨੇ ਦਾਰੂ ਪੀਤੀ ਹੋਈ ਹੈ, ਜਾਂ ਕਈ ਵਾਰੀ ਰਾਤ ਨੂੰ ਆ ਦੇਖੋ ਸੀਜ਼ਨ ਆ, ਦਸ ਵਜੇ ਪਏ ਆ, ਆੜ੍ਹਤੀਆਂ ਦੇ ਵਿਚਾਰੇ ਪੈਗ ਲੱਗਿਆ ਹੁੰਦਾ, ਵੀ ਰਾਤ ਨੂੰ ਕੰਡੇ ਚੈੱਕ ਕਰੋ, ਸਵੇਰ ਚੈੱਕ ਕਰ ਲਓ ਕੰਡੇ।
ਸਾਗਰ ਜੀ,
ਹੋ ਸਾਡੀ ਕੋਈ ਅ, ਮੈਡਮ ਨੂੰ ਕੋਈ ਅਸੀਂ ਕੁਝ ਬੋਲੇ ਨਹੀਂ ਹੋਰ ਤਾਂ।
ਸਮੇਤ ਮੈਂ ਪਿੰਡ ਦਾ ਨਾਂ
ਹਾਂਜੀ ਕ੍ਰਿਸ਼ਨ ਜੀ।
ਹਾਂਜੀ, ਸਾਡੇ ਜੀ ਸਰਦਾਰ ਫੌਜਾ ਸਿੰਘ ਸਰਾਰੀ ਜੀ ਨੇ ਖਰੀਦ ਸ਼ੁਰੂ ਕਰਵਾਈ ਏ। ਉਹਨਾਂ ਨੇ ਜਿੰਨੀ ਵਾਰੀ ਵੀ ਮੀਟਿੰਗ ਕੀਤੀ ਏ, ਕਿਸੇ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ। ਕਿਸੇ ਗੱਲ 'ਚ ਕੋਈ ਆੜ੍ਹਤੀਆਂ ਦੇ ਵਿੱਚ ਕੋਈ ਉਹਨਾਂ ਨੇ ਡਿਸਪਿਊਟ ਪੈਦਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਮੈਡਮ ਜੀ ਨੇ ਹੁਣ ਵੀ ਕੁਲਬੀਰ ਬਰਾੜ ਦੀ ਦੁਕਾਨ ਤੇ ਜਾ ਕੇ ਗੱਟੇ ਤੋਲੇ ਨੇ, ਜਿਹੜੇ ਕਿ ਦੋ ਤਿੰਨ ਸੌ ਗ੍ਰਾਮ ਘੱਟ ਸੀ ਗੱਟੇ। ਜਿਹੜੇ ਗੱਟੇ ਸੀਜ਼ਨ ਆ ਗਿਆ, ਪੰਜ ਦਿਨਾਂ ਦੇ ਵਿੱਚ ਖਤਮ ਹੋਣ ਨੂੰ ਆ ਗਿਆ ਸੀਜ਼ਨ, ਨੱਬੇ ਪਰਸੈਂਟ ਮਾਲ ਆ ਚੁੱਕਿਆ ਹੈ। ਸਾਰਿਆਂ ਨੂੰ ਸਟੈਟਿੰਗ ਸਟੈਕ ਕਰਨਾ ਪੈ ਰਿਹਾ ਹੈ। ਜਿਹੜੇ ਥੱਲੇ ਗੱਟੇ ਪਏ ਨੇ ਉਹ ਘੱਟ ਵੀ ਸਕਦੇ ਨੇ, ਉਹ ਇਹਨਾਂ ਨੇ ਮੈਡਮ ਨੇ ਤੋਲੇ ਨੇ, ਘਟੇ ਵੀ ਨੇ। ਮੈਡਮ ਕੋਲ ਪੁੱਛਿਆ ਜਾਵੇ ਵੀ ਉਹ ਗੱਟੇ ਘਟੇ ਨੇ। ਜੇ ਅਸੀਂ ਸੌ ਗ੍ਰਾਮ ਉੱਤੇ ਰੱਖਨੇ ਆ, ਉਹ ਵੀ ਉਸ ਤੋਂ ਬਾਅਦ ਤਿੰਨ ਸੌ ਗ੍ਰਾਮ ਉਹ ਥੱਲੇ ਜਾ ਰਹੇ ਨੇ ਕਈ ਗੱਟੇ, ਉਹਨਾਂ ਦੀ ਸ਼ੋਰਟੇਜ ਵੀ ਪੈਣੀ।
ਤੁਸੀਂ ਮੈਡਮ ਨੂੰ ਪੁੱਛ ਲਓ ਸਾਰੇ।
ਉਹ ਕਹਿੰਦੇ ਹੁਣ ਲਿਫਟਿੰਗ ਹੋਊਗੀ, ਨਾਲ ਮਾਲ ਤੁਲੂਗਾ, ਨਾਲ ਦੀ ਨਾਲ ਚੱਕਾ ਜਾਊਗਾ, ਫਿਰ ਰੋਲਾ ਹੀ ਨਹੀਂ।
ਇਹ ਜੀ ਇਹ ਇੰਨਾ ਇੰਪੋਸੀਬਲ ਨਹੀਂ ਹੈਗਾ। ਜਿਹੜਾ ਸੀਜ਼ਨ ਛੇ ਦਿਨਾਂ ਦੇ ਵਿੱਚ ਖਤਮ ਹੋ ਗਿਆ ਹੈ, ਇਹ ਕੋਈ ਅਸੀਂ ਉਹਨਾਂ ਦੇ ਨਾਲ ਸਹਿਮਤ ਹੈਗੇ ਆ ਵੀ ਇਹ ਛੇ ਦਿਨਾਂ 'ਚ ਸੀਜ਼ਨ ਸਾਰਾ ਨੱਬੇ ਪਰਸੈਂਟ ਖਤਮ ਹੋ ਚੁੱਕਿਆ ਹੈ, ਲੇਕਿਨ ਇਹ ਮਾਲ ਹਜੇ ਤੱਕ ਪੰਦਰਾਂ ਵੀਹ ਦਿਨ ਇਹਨੂੰ ਚੁਕੀਨ ਲੱਗਿਆ ਲੱਗਣਗੇ। ਮਾਲ ਯਕਦਮ ਕੰਪੈਨਾਂ ਨੇ ਵੱਢਤਾ, ਉਹਨਾਂ ਨੇ ਸੁੱਟਤਾ। ਇਹ ਅੱਗੋਂ ਆੜ੍ਹਤੀਆਂ ਨੂੰ ਪਤਾ ਵੀ ਉਹਨਾਂ ਨੇ ਕਿਵੇਂ ਇਹਨਾਂ ਨੂੰ ਸਟੈਕ ਕੀਤਾ ਹੈ। ਆਦੇ ਪੱਲੋਂ ਪੈਸੇ ਲਾ ਕੇ ਸਾਰਿਆਂ ਨੂੰ ਸਟੈਕ ਕੀਤਾ, ਉਹਨਾਂ ਨੂੰ ਕਰੇਟਾਂ ਦੇ ਉੱਤੇ ਲਾਇਆ, ਚਾਰ ਰੁਪਏ ਗੱਟਾ ਸਟੈਕ ਦਾ ਲਾ ਕੇ ਜ਼ਿਮੀਂਦਾਰਾਂ ਨੂੰ ਜਲਦੀ ਤੋਂ ਜਲਦੀ ਵਿਹਲਾ ਕੀਤਾ ਹੈ। ਪੰਜਾਬ ਸਰਕਾਰ ਨੇ ਇਹਨਾਂ ਨੇ ਬਾਰਦਾਨੇ ਦੀ ਕੋਈ ਕਮੀ ਨਹੀਂ ਆਉਣ ਦਿੱਤੀ, ਖਰੀਦ ਵੱਲੋਂ ਕੋਈ ਕਮੀ ਨਹੀਂ ਹੋਈ, ਲੇਕਿਨ ਉਸ ਤੋਂ ਬਾਅਦ ਸਾਰਾ ਕੰਮ ਮਜ਼ਦੂਰੀ ਤੇ ਆ ਜਾਂਦਾ ਹੈ। ਜਿਹੜਾ ਕੰਮ ਮਜ਼ਦੂਰ ਨੇ ਕਰਨਾ ਹੈ, ਉਹ ਕੰਮ ਸਲੋ ਹੋਣਾ ਹੈ। ਅਸੀਂ ਪੈਸੇ ਜ਼ਿਆਦਾ ਆਦੇ ਆੜ੍ਹਤ ਦੇ ਵਿੱਚੋਂ ਪੈਸੇ ਲਾ ਕੇ ਉਹ ਕੰਮ ਨੂੰ ਸਿਰੇ ਚਾੜਿਆ।
ਮੈਡਮ ਦੀ ਵਰਡਿੰਗ ਹੈ, ਅਗਰ ਤੁਸੀਂ ਕੰਮ ਨਹੀਂ ਕਰੋਗੇ ਜਾਂ ਗੜਬੜ ਕਰੋਗੇ, ਤੁਹਾਡੇ ਨਾਲ ਸਖਤ ਕਾਰਵਾਈ ਹੋਏਗੀ।
ਸਾਡੇ ਤੇ ਜੋ ਗਲਤ ਆੜ੍ਹਤੀਆ ਗਲਤ ਪਾਇਆ ਜਾਂਦਾ ਹੈ, ਉਹਨਾਂ ਤੇ ਕਾਰਵਾਈ ਕਰਨ ਸਾਨੂੰ ਕੋਈ ਇਤਰਾਜ਼ ਨਹੀਂਗਾ।
ਸਾਰੇ ਆੜ੍ਹਤੀ ਇਕੱਠੇ ਨੇ।
ਸਾਰੇ ਆੜ੍ਹਤੀਏ ਇੱਕ ਸਾਰ ਇਕੱਠੇ ਨੇ। ਜੇ ਮੈਡਮ ਨੂੰ ਸਬੂਤ ਚਾਹੀਦਾ, ਅਸੀਂ ਸਵੇਰੇ ਦਸ ਵਜੇ ਇੱਥੇ ਸਬੂਤ ਦੇ ਦਿੰਨੇ ਆ ਵੀ ਸਾਰੇ ਆੜ੍ਹਤੀਏ ਇਕੱਠੇ ਨੇ।
ਮੈਡਮ ਦੀ ਇੱਕ ਹੋਰ ਵਰਡਿੰਗ ਹੈ ਕਿ ਸਾਡੇ ਨਾਲ ਪ੍ਰਾਈਵੇਟ ਬੰਦਾ ਕੋਈ ਨਹੀਂ ਹੈਗਾ ਸੀ।
ਜੇ ਪ੍ਰਾਈਵੇਟ ਬੰਦੇ ਇਹਨਾਂ ਦੇ ਨਾਲ ਸੀ, ਜੇ ਵੀਡੀਓ ਬਣੀ ਹੋਈ ਹੈ ਸਾਡੇ ਕੋਲ, ਤੁਹਾਨੂੰ ਵੀਡੀਓ ਵੀ ਵਿਖਾ ਦਿਆਂਗੇ ਵੀ ਪ੍ਰਾਈਵੇਟ ਬੰਦੇ ਨਾਲ ਨੇ।
ਉਹ ਵੀਡੀਓ ਪ੍ਰੋਵਾਈਡ ਕਰਾ ਦਿਓਗੇ ਮੀਡੀਆ ਨੂੰ? ਵੀਡੀਓ ਪ੍ਰੋਵਾਈਡ ਕਰੋਗੇ ਜਿਹੜੇ ਪ੍ਰਾਈਵੇਟ ਬੰਦੇ ਚੈੱਕ ਕਰ ਰਹੇ ਆ?
ਸਾਡੇ ਸਾਰੇ ਬੰਦੇ ਇਕੱਠੇ ਨੇ, ਸਾਰੇ ਆੜ੍ਹਤੀ ਇਕੱਠੇ ਨੇ। ਸਰਦਾਰ ਫੌਜਾ ਸਿੰਘ ਸਰਾਰੀ ਜੀ ਨਾਲ ਵੀ ਮੀਟਿੰਗ ਹੋਈ ਏ, ਉਹਨਾਂ ਨੂੰ ਵੀ ਪਤਾ ਵੀ ਸਾਰੇ ਉਹਨਾਂ ਨੇ ਕੋਈ ਡਿਸਪਿਊਟ ਕਿਸੇ ਗੱਲ ਦਾ ਨਹੀਂ ਪਾਇਆ, ਕਿਸੇ ਗੱਲ ਦਾ ਵੀ।
ਮੈਡਮ ਦੀ ਸ਼ਬਦਾਵਲੀ ਹੈ ਕਿ ਤੁਸੀਂ ਲੋਕਾਂ ਨੂੰ ਭੜਕਾ ਰਹੇ ਹੋ।
ਦੇਖੋ ਜੀ, ਆ ਲੋਕ ਆ ਸਾਡੇ ਆੜ੍ਹਤੀਏ ਬੈਠੇ ਆ, ਇੱਕ ਬੰਦਾ ਕਹਦੇ ਮੈਂ ਕਿਸੇ ਨੂੰ ਭੜਕਾਇਆ ਹੋਵੇ। ਤੁਸੀਂ ਪੁੱਛ ਲਓ ਆੜ੍ਹਤੀ ਇੱਧਰ ਨੂੰ ਕਹਿ ਕੇ ਕੈਮਰਾ ਪੁੱਛ ਲਓ ਸਤਪਾਲ ਜੀ, ਮੈਂ ਕਿਸੇ ਨੂੰ ਭੜਕਾਇਆ? ਦੱਸੋ ਜੀ।
ਮੈਂ ਗੱਲ ਕਰਦਾ ਮਿੱਠੂ ਕਰਕਾਂਦੀ ਹੋਰੀ ਪੁਰਾਣੇ ਆੜ੍ਹਤੀ ਨੇ। ਮਿੱਠੂ ਜੀ, ਕਿੰਨੇ ਸਾਲ ਤੋਂ ਆੜ੍ਹਤ ਕਰ ਰਹੇ ਹੋ, ਕਦੇ ਦਿੱਕਤ ਆਈ?
ਪੱਚੀ ਸਾਲ ਤੋਂ
ਪੱਚੀ ਸਾਲ ਤੋਂ ਆੜਤ ਕਰ ਰਹੇ ਹੋ, ਜਿਹੜੀ ਦਿੱਕਤ ਅੱਜ ਆਈ ਕਦੇ ਦਿੱਕਤ ਆਈ?
ਇਹ ਕਦੇ ਇਤਿਹਾਸ 'ਚ ਹੀ ਨਹੀਂ ਆਈ। ਕਿਸੇ ਚੇਅਰਮੈਨ ਨੇ ਅੱਜ ਤਾਈਂ ਕੋਈ ਮੰਡੀ ਚੈੱਕ ਕੀਤੀ ਹੀ ਨਹੀਂ।
ਅੱਛਾ, ਅੱਜ ਤੱਕ ਨਹੀਂ ਚੈੱਕ ਕੀਤੀ?
ਅੱਜ ਤਾਈਂ ਕੋਈ ਸਾਡੇ ਦਾ ਇਸ ਤਾਂ ਸੁਣੀ ਨਹੀਂ। ਸਤਵੰਜਾ ਸਾਲ ਮੇਰੀ ਉਮਰ ਹੋ ਗਈ, ਮੈਂ ਤਾਂ ਸੁਣਿਆ ਨਹੀਂ ਵੀ ਵੀ ਕੱਲੀ ਚੇਅਰਮੈਨ ਵੀ ਮੰਡੀ ਚੈੱਕ ਕਰੇ ਪ੍ਰਾਈਵੇਟ ਬੰਦੇ ਨਾਲ ਲੈ ਕੇ।
ਅੱਛਾ, ਪ੍ਰਾਈਵੇਟ ਬੰਦੇ ਹੈਗੇ ਸੀ ਨਾਲ?
ਪ੍ਰਾਈਵੇਟ ਹੈਗੇ, ਹੁਣ ਵੀ ਹੈਗੇ ਦਫ਼ਤਰ 'ਚ ਬੈਠੇ।
ਤੁਹਾਡੇ ਕੋਲ?
ਉਹਨਾਂ ਦੇ ਦਫ਼ਤਰ 'ਚ ਬੈਠੇ, ਪ੍ਰੂਫ ਕਰੋ, ਨਾਲ ਵੀਡੀਓ ਬਣਾਉਂਦੇ ਹੁਣ ਵੀ ਬੈਠੇ।
ਮੈਡਮ ਨੇ ਕਿਹਾ ਕਿ ਮੇਰਾ ਡਰਾਈਵਰ ਹੈ।
ਡਰਾਈਵਰ ਪ੍ਰਾਈਵੇਟ ਨਹੀਂ, ਕੋਈ ਡਰਾਈਵਰ ਸਰਕਾਰੀ ਨਹੀਂ ਮੈਡਮ ਕੋਲ, ਡਰਾਈਵਰ ਵੀ ਪ੍ਰਾਈਵੇਟ ਆ।
ਡਰਾਈਵਰ ਨਹੀਂ ਚੈੱਕ ਕਰ ਸਕਦਾ?
ਡਰਾਈਵਰ ਨਹੀਂ ਚੈੱਕ ਕਰ ਸਕਦਾ, ਕੋਈ ਸ- ਸਰਕਾਰੀ ਬੰਦਾ ਹੋਵੇ ਨਾਲ, ਫਿਰ ਪ੍ਰਾਈਵੇਟ ਦਸ ਬੰਦੇ ਲਈ ਫਿਰ ਉਹਨਾਂ ਦੇ ਮੂਵੀ ਬਣਾਓ। ਅਸੀਂ ਚੋਰ ਅਸੀਂ ਚੋਰ ਥੋੜਾ, ਅਸੀਂ ਕੋਈ ਅਸੀਂ ਖੁੱਲੇ ਸਮਾਨ 'ਚ ਸਾਰਾ ਕੰਮ ਕਰਦੇ ਆ।
ਮੁਲਾਜ਼ਮ ਹੀ ਨਹੀਂ ਹੁੰਦਾ ਕੋਈ।
ਅਸੀਂ ਕੋਈ ਅੰਦਰ ਵੜ ਕੇ ਤਾਂ ਕੰਡਾ ਤੋਂ ਲਾਉਂਦੇ ਨਹੀਂਗੇ, ਕੰਡੇ ਤਾਂ ਬਾਹਰ ਲੱਗੇ ਹੋਏ ਆ। ਇਹ ਆਪਦਾ ਬਹੱਤਰ ਘੰਟਿਆਂ ਦਾ ਸਾਨੂੰ ਦੇਣ ਵੀ ਅਸੀਂ ਬਹੱਤਰ ਘੰਟੇ ਚੱਕਣਾ, ਜਿੱਥੇ ਆਖਣਗੇ ਅਸੀਂ ਉੱਥੇ ਤੋਲ ਦਿਆਂਗੇ।
ਤੁਸੀਂ ਇਹ ਕਹਿੰਦੇ ਹੋ ਮਾਲ ਬਹੱਤਰ ਘੰਟੇ ਚੱਕਾ ਜਾਵੇ ਤੇ ਅਸੀਂ ਛੇ ਸੌ ਗ੍ਰਾਮ ਤੇ ਤੋਲਣ ਨੂੰ ਤਿਆਰ ਹਾਂ?
ਹਾਂ ਜੀ, ਤਿਆਰ ਆ, ਬਿਲਕੁਲ ਤਿਆਰ ਆ।
ਤੇ ਪ੍ਰਾਈਵੇਟ ਬੰਦੇ ਨਾ ਆਉਣ?
ਪ੍ਰਾਈਵੇਟ ਬੰਦੇ ਕਿਉਂ?
ਪ੍ਰਾਈਵੇਟ
ਉਹ ਤੁਰੇ ਫਿਰ ਸਾਨੂੰ ਪ੍ਰਾਈਵੇਟ ਚੈੱਕ ਨਹੀਂ ਕਰ ਸਕਦਾ, ਪ੍ਰਾਈਵੇਟ ਬੰਦਾ ਚੈੱਕ ਨਹੀਂ ਕਰ ਸਕਦਾ।
ਦਾ ਸਟਾਫ ਆਵੇ।
ਜਿਹੜਾ ਮਰਜ਼ੀ ਹੋਈ ਹੋਵੇ, ਅਸੀਂ ਚੋਰੀ ਕਰਦੇ ਆ?
ਅਸੀਂ ਕੋਈ ਚੋਰੀ ਥੋੜਾ ਕਰਦੇ ਆ। ਅਸੀਂ ਕੋਈ ਇਹ ਤਾਂ ਹੈ ਨਹੀਂ ਵੀ ਅੰਦਰ ਵੜ ਕੇ ਮਾਲ ਤੋਲੀ ਜਾਂਦੇ ਜਾਂ ਬਾਹਰ ਪਿਆ। ਇਹ ਸਰਕਾਰ ਦੀਆਂ ਹਦਾਇਤਾਂ ਵੀ ਜ਼ਿਮੀਂਦਾਰਾਂ ਨੂੰ ਜ਼ਿਮੀਂਦਾਰਾਂ ਨੂੰ ਵੀ ਵਿਹਲਾ ਕਰਨਾ ਹੈ।
ਅੱਛਾ, ਮੈਂ-
ਸਿਰਫ ਸੀਜ਼ਨ ਜਿਹੜਾ ਕਣਕ ਦਾ ਪੰਜ ਦਿਨ,
ਅੱਛਾ, ਮੈਨੂੰ ਇਹ ਗੱਲ ਦੱਸੋ, ਤੁਸੀਂ ਕਿਹਾ ਪੱਚੀ ਸਾਲ ਹੋ ਗਏ ਆੜਤ ਕਰਦਿਆਂ ਨੂੰ, ਬੜੀਆਂ ਸਰਕਾਰਾਂ ਆਈਆਂ, ਬੜੀਆਂ ਚਲੀਆਂ ਗਈਆਂ।
ਨੇ
ਇਹ ਇੱਕ ਬਦਲਾਵ ਹੈ ਕਿ ਪੱਚੀ ਸਾਲਾਂ ਬਾਅਦ ਚੇਅਰਮੈਨ ਆੜਤਾ ਚੈੱਕ ਕਰ ਸਕਦਾ ਹੈ ਜਾਂ ਨਹੀਂ ਕਰ ਸਕਦਾ?
ਇਹ ਇਹ ਇਹਨਾਂ ਨੂੰ ਪਤਾ ਹੈ। ਕਰ ਸਕਦਾ, ਪਰ ਇਹ ਬਦਲਾਅ ਜ਼ਰੂਰ ਆ ਵੀ ਚੇਅਰਮੈਨ ਨੇ ਚੈੱਕ ਕੀਤੀਆਂ, ਇਹ ਤੋਂ ਪਹਿਲਾਂ ਕਿਸੇ ਚੇਅਰਮੈਨ ਨੇ ਚੈੱਕ ਨਹੀਂ ਕੀਤੀਆਂ। ਇਹ ਬਦਲਾਅ ਹੈਗਾ।
ਚੈੱਕ ਜੋ ਮਰਜ਼ੀ ਕਰੀ
ਇਹ ਇਹ ਇਹਨਾਂ ਦੇ ਪਤਾ ਵੀ ਇਹਨਾਂ ਦੇ ਪ੍ਰੋਟੋਕਾਲ 'ਚ ਕੀ ਆ, ਵੀ ਇਹ ਚੈੱਕ ਕਰ ਸਕਦੇ ਆ ਕਿ ਨਹੀਂ ਕਰ ਸਕਦੇ, ਪਰ ਅਸੀਂ ਇਤਿਹਾਸ 'ਚ ਪਹਿਲੀ ਵਾਰ ਵੇਖਿਆ, ਬਦਲਾਅ ਜ਼ਰੂਰ ਆ।
ਇਹ ਗਿਆਰਾਂ ਵਜੇ ਚੈੱਕ ਕਰਨ ਵਾਲਾ ਬਦਲਾਅ ਪਹਿਲੀ ਵਾਰੀ
ਹਾਂ ਵੀ ਇਹ ਚੈੱਕ ਪਹਿਲੀ ਪਹਿਲੀ ਵਾਰ ਆਇਆ।
ਅੱਛਾ,
ਅੱਜ ਤੱਕ ਚੇਅਰਮੈਨ ਆਏ,
ਇਹ ਪਤਾ ਨਹੀਂ ਇਹਨਾਂ ਦੀ ਕੀ ਮਨਸ਼ਾ ਹੈ, ਕੀ ਨਹੀਂ, ਵੀ ਜ਼ਿਮੀਂਦਾਰਾਂ ਨੂੰ ਖਰਾਬ ਕਰਨ ਦਾ।
ਕੁਝ ਆੜਤੀਏ ਗੜਬੜ ਕਰ ਰਹੇ ਨੇ।
ਭਾਈ ਸਾਹਿਬ, ਕੋਈ ਆੜਤੀਆ ਗੜਬੜ ਨਹੀਂ ਕਰ ਰਿਹਾ। ਇਹ ਕਹਿਣ ਅਸੀਂ ਬਹੱਤਰ ਘੰਟੇ ਚੱਕ ਛੇ ਸੌ ਦੀ ਜਗ੍ਹਾ ਤੇ ਪੰਜ ਸੌ ਗ੍ਰਾਮ ਤੇ ਭਰ ਦਿਆਂਗੇ।
ਕੋਈ ਲੈ ਲੈਣ ਵੀ ਬਹੱਤਰ ਘੰਟੇ ਚੱਕ ਅਸੀਂ ਸੌ ਪੱਲੇ ਪਾ ਦਿਆਂਗੇ।
ਹੋਰ ਇਹ ਕਿਹੜੀ ਗੱਲ ਹੈ? ਛੇ ਸੌ ਦੇ ਪੰਜ ਸੌ ਭਰ ਹਾਂ
ਛੱਡ ਕੇ ਸੌ ਘੰਟੇ ਦੀ ਚੱਕ ਲੈਣ, ਇੰਨਾ ਹੀ ਬੜਾ ਹੈ।
ਬਿਲਕੁਲ ਜੀ, ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ। ਤਸਵੀਰਾਂ ਦੇਖੋ ਜੀ, ਇੱਕ ਧਰਨਾ, ਇੱਕ ਮੁਜ਼ਾਹਰਾ ਜਿਹੜਾ ਮਾਰਕੀਟ ਕਮੇਟੀ GURUHARSAHAI ਦੇ ਬਾਹਰ ਕੀਤਾ ਜਾ ਰਿਹਾ। ਗੇਟ ਦੇ ਵਿੱਚ ਬੈਠੇ ਨੇ ਆੜ੍ਹਤੀ ਐਸੋਸੀਏਸ਼ਨ GURUHARSAHAI ਦੇ ਸਾਰੇ ਆੜ੍ਹਤੀਏ, ਤੇ ਇਹ ਸਾਹਮਣੇ ਬਿਲਡਿੰਗ ਜਿਹੜੀ ਦਿਖਾਈ ਦੇ ਰਹੀ ਹੈ, ਇਸ ਬਿਲਡਿੰਗ ਦੇ ਵਿੱਚ ਬੈਠੇ ਨੇ ਚੇਅਰਪਰਸਨ ਮੈਡਮ ਸੁਸ਼ੀਲ ਬੱਟੀ ਹੋਰੀ। ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਦੇਖ ਰਹੀਆਂ, ਦੋਨਾਂ ਧਿਰਾਂ ਦੇ ਪੱਖ ਤੁਹਾਨੂੰ ਦਿਖਾ ਦਿੱਤੇ ਹੈਗੇ ਆ। ਆੜ੍ਹਤੀ ਇਸ ਗੱਲ ਤੇ ਬਜਿੱਦ ਨੇ, ਪ੍ਰਾਈਵੇਟ ਲੋਕ ਨਾਲ ਨੇ, ਉਹ ਆ ਕੇ ਮਾਲ ਨਾ ਤੋਲਣ। ਚੇਅਰਪਰਸਨ ਮੈਡਮ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ।
ਕੋਈ ਵੀ ਪ੍ਰਾਈਵੇਟ ਵਿਅਕਤੀ ਮੇਰੇ ਨਾਲ ਨਹੀਂ ਹੈ, ਸਿਰਫ ਮੇਰੇ ਡਰਾਈਵਰ ਤੱਕ ਨਾਲ ਨੇ। ਦੂਸਰੇ ਪਾਸੇ ਮਾਲ ਤੋਲਣ ਦੀ ਗੱਲ ਆ ਰਹੀ ਹੈ, ਮੈਡਮ ਵੱਲੋਂ ਇਹ ਕਿਹਾ ਜਾ ਰਿਹਾ ਹੈ ਛੇ ਸੌ ਦੀ ਬਜਾਏ ਸੱਤ ਸੌ ਗ੍ਰਾਮ ਤੋਲਿਆ ਜਾ ਰਿਹਾ। ਇਹ ਕਹਿੰਦੇ ਅਸੀਂ ਪੰਜ ਸੌ ਗ੍ਰਾਮ ਤੋਲਣ ਨੂੰ ਤਿਆਰ ਹਾਂ, ਸਾਡਾ ਮਾਲ ਬਹੱਤਰ ਘੰਟੇ ਦੀ ਬਜਾਏ ਸੌ ਘੰਟਿਆਂ 'ਚ ਵੀ ਚੱਕ ਲਿਆ ਜਾਵੇ ਤਾਂ ਅਸੀਂ ਪੰਜ ਸੌ ਗ੍ਰਾਮ ਦੇ ਤੋਲਣ ਨੂੰ ਤਿਆਰ ਹਾਂ। ਇਸ ਕਰਕੇ ਵਿਵਾਦ ਪੈਦਾ ਹੋਇਆ ਤੇ ਜਿਸ ਵਿਵਾਦ ਦੇ ਕਾਰਨ ਆੜ੍ਹਤੀ ਧਰਨਾ ਲਗਾ ਕੇ ਮਾਰਕੀਟ ਕਮੇਟੀ ਦਫ਼ਤਰ GURUHARSAHAI ਦੇ ਬਾਹਰ ਬੈਠੇ ਗਿਆ। ਹੁਣ ਦੁੱਧ ਦਾ ਦੁੱਧ ਕੀ ਹੈ ਤੇ ਪਾਣੀ ਦਾ ਪਾਣੀ ਕੀ ਹੈ, ਤੁਸੀਂ ਭਲੀ ਭਾਂਤ ਜਾਣਦੇ ਹੋ। ਤੁਹਾਡੀ ਰਾਏ ਜਿਹੜੀ ਅਸੀਂ ਕਮੈਂਟ ਸੈਕਸ਼ਨ ਦੇ ਵਿੱਚ ਮੰਗਦੇ ਹਾਂ। ਪਰ ਆੜ੍ਹਤੀ ਅਜੇ ਤੱਕ ਬਜਿੱਦ ਨੇ, ਧਰਨਾ ਛੱਡਣ ਲਈ ਤਿਆਰ ਨਹੀਂ, ਮੁਜ਼ਾਹਰਾ ਛੱਡਣ ਲਈ ਤਿਆਰ ਨਹੀਂ। ਚੇਅਰਪਰਸਨ ਮੈਡਮ ਅੰਦਰ ਜ- ਜ਼ਰੂਰ ਬੈਠੇ ਨੇ। ਸਾਡਾ ਮਕਸਦ ਇਹ ਹੀ ਹੈ ਦੋਨਾਂ ਧਿਰਾਂ ਦਾ ਪੱਖ ਜਿਹੜਾ ਦਿਖਾਇਆ ਜਾਏ। GURUHARSAHAI LIVE ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ, ਇੱਕ ਤਰਫਾ ਅਸੀਂ ਕਦੇ ਨਹੀਂ ਕਰਦੇ, ਚਾਹੇ ਸਰਕਾਰ ਦੇ ਖਿਲਾਫ ਖਬਰ ਹੋਵੇ, ਚਾਹੇ ਸਰਕਾਰ ਦੇ ਹੱਕ 'ਚ ਹੋਵੇ, ਚਾਹੇ ਕਿਸੇ ਪਾਰਟੀ ਦਾ ਖਬਰ ਹੋਵੇ, ਉਸ ਖਬਰ ਦੇ ਵਿੱਚ ਦੋਨਾਂ ਧਿਰਾਂ ਦਾ ਪੱਖ ਦਿਖਾਉਣਾ ਸਾਡਾ ਫਰਜ਼ ਹੈ। ਅਸੀਂ ਪੱਖ ਦੋਨਾਂ ਦਿਖਾ ਦਿੱਤੇ। ਨਿਚੋੜ ਜਿਹੜਾ ਹੈ, ਨਿਚੋੜ ਤੁਸੀਂ ਕੱਢ ਲੈਣਾ ਹੈ ਵੀ ਕੌਣ ਸੱਚਾ ਤੇ ਕੌਣ ਝੂਠਾ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੱਲਣਾ ਤੁਹਾਡਾ ਖੁਦ ਦਾ GURUHARSAHAI LIVE।